ਤੂੰ ਸਾਰਾ ਦਿਨ ਕਿਚ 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 ਕਰੀ ਜਾਂਦਾ ਹੈਗਾ।
ਕੋਈ ਪ੍ਰਾਈਵੇਟ ਲੱਭਦੇ, ਆਪਦੇ ਟੁਕੜੇ ਜੋਗਰਾ ਹੋ ਜੇ, ਫੇਰ ਇਹਨੂੰ ਕੋਈ ਬੰਨ ਸੁੱਭ ਹੋ ਜਾਊਗਾ ਪੁੱਤ, ਮੇਰੀ ਜਾਨ ਸੌਖੀ ਹੋ ਜੂ।
ਕੁੜੀਏ, ਜਾ ਖੜੀ ਹੋ, ਪਾਣੀ ਦਾ ਗਲਾਸ ਲਿਆ ਕੇ ਦੇ, ਜਾ ਵਗ ਜਾ।
ਲੈ ਵੀਰੇ, ਤੁਸੀਂ ਆਪ ਚੱਕ ਕੇ ਪੀ ਲਓ, ਬਾਹਰੋਂ ਵੀ ਤਾਂ ਆਈ ਹੋ, ਅੰਦਰ ਮਾੜਾ ਪਾਣੀ ਦਾ ਗਲਾਸ ਚੱਕ ਕੇ ਪੀ ਲਓ, ਮੇਰਾ ਸੀਰੀਅਲ ਲੰਘੀ ਜਾਂਦਾ ਹੈਗਾ।
ਵੱਡਾ ਤੇਰੇ ਤੋਂ, ਬਗਾਨੇ ਘਰ ਜਾ ਕੀ ਕਰੇਂਗੀ? ਹੱਦ ਹੋਈ ਪਈ ਐ ਤੇਰੇ ਲਈ ਤਾਂ ਜਮਾ।
ਆ ਦੇਖ ਲੈ ਮੰਮੀ, ਵੀਰਾ ਮੈਨੂੰ ਕਿਵੇਂ ਬੋਲਦਾ ਹੈਗਾ।
ਵੀ ਤੂੰ ਕਿਉਂ ਹੀ ਬੋਲੀ ਜਾਂਦਾ ਹੈਗਾ ਕੁੜੀ ਨੂੰ, ਹੈ? ਤੂੰ ਕਹੀ ਜਾਂਦਾ ਕਿ ਬਗਾਨੇ ਘਰੇ ਜਾਣਾ, ਬਗਾਨੇ ਘਰੇ ਤੈਨੂੰ ਬਾਹਲਾ ਫਿਕਰ ਹੈ। ਮੈਨੂੰ ਪਤਾ ਹੈ ਸਾਰਾ ਵੀ ਕਿਵੇਂ ਇਹਨੇ ਕੱਟਣਾ, ਕਿਵੇਂ ਨਹੀਂ ਕੱਟਣਾ। ਕਿਉਂ ਜਵਾਕੜੀ ਦੇ ਸਾਰਾ ਦਿਨ ਤੂੰ ਮਗਰ ਪਿਆ ਰਹਿਣੇਗਾ?
ਮਾਂ, ਤੂੰ ਬਾਹਲਾ ਚਮਲਾਈ ਜਾਨੀ ਇਹਨੂੰ, ਇੱਕ ਦਿਨ ਤੂੰ ਨਾ ਅੱਖਾਂ 'ਚ ਘਸੁੰਨ ਦੇ ਦੇ ਰੋਵੇਂਗੀ, ਪਛਤਾਵੇਂਗੀ ਮਗਰੋਂ।
ਤੂੰ ਤਾਂ ਨਾ ਸਾਰਾ ਦਿਨ ਹੀ ਨਹੀਂ ਹਟਦਾ ਹੈਗਾ, ਕਿਸੇ ਵੇਲੇ ਤਾਂ ਬੰਦਾ ਹਟ ਜੇ। ਇਹਨੂੰ ਵੱਡੀ ਹੋ ਗਈ ਹੁਣ, ਇਹਨੂੰ ਸਭ ਕਾਸੇ ਦਾ ਪਤਾ ਹੈਗਾ।
ਮਾਂ, ਜੇ ਵੱਡੀ ਹੋ ਗਈ, ਮੈਂ ਵੀ ਤਾਂ ਕਹਿਣਾ ਹੈਗਾ ਵੀ ਕਿਸੇ ਕੰਮ ਤੇ ਲੱਗ ਜੂਗੀ, ਜੇ ਛੋਟੀ ਹੋ ਤਾਂ ਮੈਂ ਵੀ ਨਹੀਂ ਕੁਛ ਕਿਹਾ।
ਤੂੰ ਸਾਰਾ ਦਿਨ ਕਿਚ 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 ਕਰੀ ਜਾਂਦਾ ਹੈਗਾ, ਕੁੜੀ ਦੇ ਮਗਰ ਪਿਆ ਰਹਿਣਾ। ਹੁਣ ਉਹ ਮਟਿਆਰ ਹੋ ਗਈ, ਲੋਕ ਅਗਲਾ ਸੁਣਨ ਵਾਲਾ ਆਖੂਗਾ ਵੀ ਪਤਾ ਨਹੀਂ ਕੀ ਗੱਲ ਹੋ ਗਈ ਇਹਨਾਂ ਦੇ ਘਰੇ।
ਉਹ ਗੱਲ ਮਾਂ ਕੀ ਹੋਣੀ ਸੀ, ਕਿੱਡੀ ਗੱਲ ਕਹਿਤੀ ਮੈਂ, ਪਾਣੀ ਨੂੰ ਕਿਹਾ ਸੀ, ਕਹਿੰਦੀ ਮੈਂ ਤਾਂ ਸੀਰੀਅਲ ਦੇਖਦੀ ਹੈਗੀ, ਪਾਣੀ ਨਹੀਂ ਲਿਆ ਸਕਦੀ, ਐਡੀ ਕਿੱਡੀ ਗੱਲ ਹੈਗੀ।
ਤੂੰ ਤਾਂ ਨਾ ਉਹੀ ਵੀ ਬਾਦ ਪਿਆ ਰਹਿਣਾ ਸਾਰਾ ਦਿਨ ਇਹਦੇ।
ਉਹ ਮਾਂ, ਬਾਤ ਪੈਣ ਵਾਲੀ ਤਾਂ ਕੋਈ ਗੱਲ ਹੀ ਨਹੀਂ, ਐਡੀ ਤਾਂ ਮੈਂ ਕੋਈ ਗੱਲ ਹੀ ਨਹੀਂ ਕਹੀ, ਨਿੱਕੀ ਤਾਂ ਗੱਲ ਕਹੀ ਐ। ਤੂੰ ਇਹਦੀ ਬਾਹਲੀ ਹਮਾਇਤ ਕਰਦੀ ਹੈਗੀ, ਇੰਨੀ ਹਮਾਇਤ ਚੰਗੀ ਨਹੀਂ ਹੁੰਦੀ।
ਤੂੰ ਤਾਂ ਸਾਰਾ ਦਿਨ ਗੁੱਸੇ ਨਾਲ ਹੀ ਬੋਲੀ ਜਾਂਦਾ, ਸਾਰਾ ਦਿਨ ਹੀ ਨਹੀਂ ਖਹਿੜਾ ਛੱਡਦਾ ਹੈਗਾ। ਹੁਣ ਦੱਸ ਕੀ ਕਰੀਏ ਭਾਈ, ਪਤਾ ਨਹੀਂ ਤੈਨੂੰ ਕੀ ਇਹ ਬੁਰੀ ਲੱਗਦੀ ਹੈਗੀ।
ਕੋਈ ਨੀ ਮਾਂ, ਤੂੰ ਐਂ ਕਰ, ਇਹਨੂੰ ਮੂਰਤੀ ਬਣਾ ਲੈ, ਮੰਜੇ ਤੇ ਬਹਾ ਕੇ ਪੂਜ ਲੈ, ਕਿਸੇ ਕੰਮ ਤੇ ਨਾ ਲਾਈ, ਚੰਗਾ?
ਓਹੋ, ਕੀ ਹੋ ਗਿਆ ਸੋਨੂੰ? ਬਾਹਲੀ ਉੱਚੀ ਉੱਚੀ ਜੇ ਬੋਲੀ ਜਾਂਦੇ ਸੀ, ਕੀ ਗੱਲ ਹੋ ਗਈ ਇਹ ਜੀ?
ਉਹ ਉੱਚੀ ਉੱਚੀ ਦਾ ਕੀ ਬੋਲਣਾ ਸੀ ਯਾਰ, ਮੈਂ ਤਾਂ ਖੇਤੋਂ ਆਇਆ ਸੀ ਖੱਪ ਕੇ। ਉਹ ਸੁਮਨ ਨੂੰ ਆਖਿਆ ਮੈਨੂੰ ਪਾਣੀ ਦਾ ਗਲਾਸ ਲਿਆ ਦੇ, ਸੁਮਨ ਨੇ ਜਵਾਬ ਦਿੱਤਾ, ਉੱਤੋਂ ਆ ਕੇ ਮੰਮੀ ਸ਼ਹਿ ਦੇਣ ਲੱਗੀ, ਫਿਰ ਦੁੱਖ ਲੱਗੂਗਾ ਨਹੀਂ ਯਾਰ?
ਤੁਸੀਂ ਮੈਨੂੰ ਬੋਲ ਮਾਰ ਦਿੰਦੇ, ਕਿਉਂ ਸੁਮਨ ਨੂੰ ਕਿਹਾ? ਜਦੋਂ ਤੁਸੀਂ ਸੁਮਨ ਨੂੰ ਕੰਮ ਕਹਿੰਦੇ ਹੋ ਨਾ ਕੋਈ, ਬੇਬੇ ਗੁੱਸਾ ਕਰਦੀ ਹੈਗੀ।
ਚੱਲ ਵੀਰਪਾਲ, ਛੱਡ ਪਰੇ ਇਹਨਾਂ ਗੱਲਾਂ ਨੂੰ ਯਾਰ, ਮੇਰੇ ਤਾਂ ਵਿੱਚੋਂ ਵਿੱਚ ਪਹਿਲਾਂ ਹੀ ਮਨ ਬੜਾ ਖਰਾਬ ਹੋਇਆ ਪਿਆ ਹੈਗਾ।
ਕੀ ਗੱਲ ਹੋ ਗਈ ਜੀ ਇਹ ਜੀ, ਜਿਹੜਾ ਤੁਹਾਡਾ ਮਨ ਖਰਾਬ ਹੋਇਆ ਪਿਆ ਹੈਗਾ?
ਕੁਛ ਤਾਂ ਯਾਰ ਸਰਕਾਰਾਂ ਮਾੜੀਆਂ ਹੋਣ, ਉੱਤੋਂ ਰੱਬ ਵੈਰੀ ਬਣ ਜੇ, ਕੁਛ ਜਿਨ੍ਹਾਂ ਤੇ ਆਪਾਂ ਮਾਣ ਕਰਦੇ ਹੋਈਏ ਉਹੀ ਮਾੜੇ ਨਿਕਲ ਜਾਣ ਤੇ ਸਿਰ ਤੇ ਕਰਜ਼ੇ ਦੀ ਪੰਡ ਹੋਵੇ, ਫਿਰ ਮਨ ਤਾਂ ਖਰਾਬ ਹੀ ਹੋਊਗਾ ਨਾ।
ਇਹ ਤਾਂ ਤੁਹਾਡੀ ਗੱਲ ਸਹੀ ਹੈ ਜੀ, ਜਦੋਂ ਘਰ ਦੇ ਸਾਥ ਨਹੀਂ ਨਾ ਦਿੰਦੇ, ਅੱਡੋ ਅੱਡ ਮੂੰਹ ਹੋ ਜੇ, ਫਿਰ ਮਨ ਖਰਾਬ ਹੋਣੀ ਹੈ ਨਾ, ਘਰੇ ਜੀ ਨਹੀਂ ਲੱਗਦਾ ਹੁੰਦਾ ਬੰਦੇ ਦਾ।
ਕੀ ਦੱਸਾਂ ਵੀਰਪਾਲ ਵੀ ਮਨ ਕਿਉਂ ਖਰਾਬ ਹੈਗਾ। ਇੱਕ ਤਾਂ ਨਹਿਰ ਟੁੱਟ ਗਈ, ਸਾਰਾ ਪਾਣੀ ਨੀਵਾਂ ਝੋਤਾ ਉਹਦੇ ਜਾ ਵੜਿਆ, ਉੱਤੋਂ ਰੱਬ ਦਾ ਮੀਂਹ ਨਹੀਂ ਹਟਦਾ ਹੈਗਾ, ਕਹਿਰ ਮੱਚਿਆ ਪਿਆ ਜਮਾਂ ਸਾਰੇ ਪਾਸੇ, ਜੀ ਨਹੀਂ ਕਰਦਾ ਖੇਤ ਜਾਣ ਨੂੰ ਵੀ।
ਕਿਉਂ ਟੈਨਸ਼ਨ ਕਰੀ ਜਾਂਦੇ ਹੋ ਜੀ? ਜੇ ਪ੍ਰਮਾਤਮਾ ਨੇ ਅੱਜ ਮਾੜਾ ਟਾਈਮ ਲਿਆਂਦਾ ਨਾ, ਮਾੜੇ ਟਾਈਮ ਚੋਂ ਕੱਢਣ ਵਾਲਾ ਵੀ ਪ੍ਰਮਾਤਮਾ ਹੀ ਹੈਗਾ, ਇਹ ਤੇ ਭਰੋਸਾ ਰੱਖੋ ਤੁਸੀਂ। ਉਹੀ ਟੈਨਸ਼ਨ ਕਰੀ ਜਾਂਦੇ ਹੋ ਤੁਸੀਂ, ਬਹਿ ਜਾਓ ਮੰਜੇ ਤੇ, ਮੈਂ ਤੁਹਾਡੇ ਖਾਤਰ ਚਾਹ ਲਿਆਉਣੀ ਹੈਗੀ।
ਤੂੰ ਤਾਂ ਕਹਿਤਾ ਵੀਰਪਾਲ, ਸੁਮਨ ਦਾ ਵਿਆਹ ਵੀ ਕਰਨਾ ਹੈਗਾ, ਉੱਤੋਂ ਇੰਨਾ ਸਾਰਾ ਜੀਰੀ ਮਰ ਗਈ, ਪੈਸਾ ਕੋਲੇ ਹੈ ਨਹੀਂ, ਕਰਜ਼ੇ ਦੀ ਪੰਡ ਹੋਈ ਪਈ ਹੈ ਸਿਰ ਤੇ।
ਤੂੰ ਰੋਟੀ ਰੂਟੀ ਖਾ ਲੈਂਦਾ ਕਿ ਖਾ ਲਈ? ਬਣਾਈ ਵੀ ਹੈ ਰੋਟੀ ਤਾਂ, ਮੈਂ ਤਾਂ ਖਾ ਲਈ, ਤੂੰ ਖਾ ਲੈ।
ਅੱਛਾ,
ਮੈਂ ਤਾਂ ਖਾ ਲਈ ਤੀ।
ਪਰ ਮੈਨੂੰ ਦੱਸ ਦਿੰਦੀ, ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ।
ਮੈਨੂੰ ਪਤਾ ਨਹੀਂ ਲੱਗਿਆ ਤੇਰਾ ਆਈ ਦਾ। ਤੂੰ ਰੋਟੀ ਖਾ ਲੈ, ਭੁੱਖ ਲੱਗੀ ਹੋਊਗੀ।
ਕੋਈ ਨਾ, ਮੈਂ ਖਾ ਲੈਨਾ ਗਾ।
ਓਏ ਅੰਮ੍ਰਿਤ ਕਰੀਆਂ।
ਆ ਜਾ ਬਈ, ਆ ਜਾ। ਪਹਿਲਾ ਮੈਂਬਰ ਆ ਗਿਆ ਹੈ। ਕੀ ਹਾਲ ਆ ਬਾਈ?
ਸਤਿ ਸ੍ਰੀ ਅਕਾਲ ਬੇਬੇ। ਠੀਕ ਹੈ ਅੰਮ੍ਰਿਤ, ਠੀਕ ਹੈ, ਵਧੀਆ।
ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ। ਬਹਿ ਜਾ।
ਹੋਰ ਬੇਬੇ, ਠੀਕ ਠਾਕ ਰਹਿਣੀ ਹੈ ਤੂੰ?
ਕਾਹਦੀ ਠੀਕ ਰਹਿਣੀ ਆ, ਗੋਡੇ ਗਿੱਟੇ ਦੁਖਦੇ ਨੇ, ਬੁਢੇਪਾ ਆ ਗਿਆ, ਆਪ ਤੋਂ ਟੁੱਕ ਨਹੀਂ ਪੱਕਦਾ ਹੈਗਾ ਨਾ। ਉਹੀ ਗੱਲ ਹੈਗਾ, ਅੱਧੀ ਭੁੱਖੀ ਰਹਿਣੀ ਹੈਗੀ ਨਾ, ਆਪ ਤੋਂ ਚੱਕ ਕੇ ਖਾਧੀਆਂ ਜਾਂਦੀਆਂ ਨੇ। ਥੱਪ ਤਾਂ ਲੈਣੀ ਆ ਵੇਲੇ ਕੁ ਵੇਲੇ ਨਾ, ਵੇਲੇ ਕੁ ਸੁਨੇਹਾ ਇਹ ਜਵਾਕ ਆਉਂਦਾ ਬਾਹਰੋਂ ਅੰਦਰੋਂ ਵੀ ਮੈਂ ਟਾਈਮ ਤੇ ਰੋਟੀ ਖਾ ਲਾਂ ਜਾਂ ਬੇਬੇ ਨੂੰ ਫੜਾ ਦਾਂ।
ਹੋਰ ਬੇਬੇ, ਮੈਨੂੰ ਇੱਕ ਦਿਨ ਇਹ ਦੱਸਦਾ ਸੀ ਅੰਮ੍ਰਿਤ, ਕਹਿੰਦਾ ਬੇਬੇ ਬਿਮਾਰ ਰਹਿੰਦੀ ਆ। ਮੈਂ ਹੁਣ ਲੰਘਿਆ ਜਾਂਦਾ ਸੀ, ਮੈਂ ਕਿਹਾ ਚੱਲ ਪਤਾ ਲੈ ਜਾਂਦੇ ਆਂਗੇ।
ਦੇਖ ਲੈ ਜੇ ਤੇਰੀਆਂ ਅੱਖਾਂ ਦੇ ਸਾਹਮਣੇ ਹੀ, ਮਾਂ ਪਿਓ ਤੋਂ ਬਿਨਾਂ ਦੇਖ ਲੈ ਮੈਂ ਕਿੰਨੀਆਂ ਔਖਾਂ ਨਾ ਪਾਲਿਆ। ਹੁਣ ਮੈਂ ਇਹੀ ਕਹਿੰਦੀ ਆ, ਸੱਚਾ ਪਾਤਸ਼ਾਹ ਮੇਰੇ ਹੁੰਦੇ ਹੁੰਦੇ ਇਹਦਾ ਕੋਈ ਬੰਨ ਸੁੱਭ ਬਣ ਜੇ, ਮੈਂ ਠੰਡੇ ਜੇ ਮਨ ਨਾ ਵਗ ਜਾ।
ਓਹੋ ਬੇਬੇ, ਤੂੰ ਕਿਤੇ ਨਹੀਂ ਆਂਦੀ ਹੈਗੀ, ਨਾਲੇ ਤੇਰੇ ਬਿਨਾਂ ਮੇਰਾ ਇੱਥੇ ਕੌਣ ਹੈਗਾ?
ਬੇਬੇ, ਤੂੰ ਐਂ ਨਾ ਕਿਹਾ ਕਰ। ਤੂੰ ਦੱਸ ਅੰਮ੍ਰਿਤ ਨੂੰ ਕੀ ਚਾਹੀਦਾ, ਇਹਨੂੰ ਬਾਹਰ ਤੋਰਨਾ, ਇਹਨੂੰ ਕੋਈ ਕੰਮ ਤੇ ਲਵਾਉਣਾ ਹੈ, ਤੂੰ ਮੈਨੂੰ ਦੱਸ, ਮੈਂ ਬੈਠਾ।
ਬਈ ਕੰਮ ਤੇ ਲੱਗ ਜੇ, ਇਹਦਾ ਕੋਈ ਬੰਨ ਸੁੱਭ ਹੋ ਜੇ, ਇਹਦਾ ਰਿਸ਼ਤਾ ਹੋ ਜੇ, ਮੈਂ ਉਹਦੀਆਂ ਪੱਕੀਆਂ ਖਾ ਲਾਂ, ਮੈਂ ਠੰਡੀ ਵਗ ਜਾ, ਮੇਰਾ ਮਨ ਠੰਡਾ ਰਹੇ।
ਓਹੋ ਬੇਬੇ, ਤੂੰ ਰੋ ਨਾ, ਤੂੰ ਰੋਇਆ ਨਾ ਕਰ, ਅੱਖਾਂ ਤੇਰੀਆਂ ਪਹਿਲੀ ਸਾਂਵਰੀਆਂ ਹੋਈਆਂ ਨੇਗੀਆਂ। ਤੂੰ ਮੈਨੂੰ ਐਂ ਦੱਸ ਵੀ ਜੇ ਤੈਨੂੰ ਕੁਝ ਹੋ ਗਿਆ, ਹੁਣ ਤੂੰ ਰੋਣੀ ਐ, ਸਿਹਤ ਘਟੂਗੀ ਰੋਣ ਨਾਲ। ਜੇ ਤੈਨੂੰ ਕੁਝ ਹੋ ਗਿਆ, ਇਹਦਾ ਕੌਣ ਹੈਗਾ? ਇਹ ਇਕੱਲਾ ਬਿਲਕ ਬਿਲਕ ਮਰ ਜੂਗਾ।
ਇੱਕ ਪੁੱਤ ਮੈਂ ਤੈਨੂੰ ਜੈਲੇ ਐਂ ਗੱਲ ਕਹਿੰਦੀ ਵੀ ਇਹਨੂੰ ਕੋਈ ਛੋਟੀ ਮੋਟੀ ਨੌਕਰੀ ਲੱਭ ਦੇ। ਹੈਂ, ਸਰਕਾਰਾਂ ਤਾਂ ਹੁਣ ਆਪਦੇ ਉਸ ਦੀਆਂ ਹੋ ਗਈਆਂ, ਸਰਕਾਰ ਨਹੀਂ ਨੌਕਰੀ ਦਿੰਦੀ ਹੈਗੀ, ਕੋਈ ਪ੍ਰਾਈਵੇਟ ਲੱਭ ਦੇ, ਆਪਦੇ ਟੁਕੜੇ ਜੋਗਰਾ ਹੋ ਜੇ, ਫੇਰ ਇਹਨੂੰ ਕੋਈ ਬੰਨ ਸੁੱਭ ਹੋ ਜੂਗਾ, ਪੁੱਤ ਮੇਰੀ ਜਾਨ ਸੌਖੀ ਹੋ ਜੂ।
ਹੋਰ ਬਈ, 10-12 ਪੋਸਟਾਂ ਭਰਤੀਆਂ, ਤੈਨੂੰ ਪਤਾ ਫੀਸ ਵੀ ਦੇਖ ਲਾ, 1000 ਹੁੰਦੀ ਆ, 1500 ਹੁੰਦੀ ਹੈਗੀ ਹੈ ਨਾ, ਉਹਨਾਂ 'ਚੋਂ ਇੱਕ ਵੀ ਨੀ ਨਿਕਲੀ ਹੈਗੀ।
ਚੱਲ ਕੋਈ ਗੱਲ ਨਹੀਂ ਅੰਮ੍ਰਿਤ, ਐਂ ਕਰਦਾ ਤੈਨੂੰ ਮੈਂ ਵੇਰਕਾ ਵਾਲਿਆਂ ਦੇ ਨਾਲ ਲਵਾ ਦਾਂ, ਕੰਪਿਊਟਰ ਦਾ ਕੰਮ ਹੈ, ਵਧੀਆ ਤਨਖਾਹ ਦੇਣਗੇ, ਆਪਣੀ ਜਾਣ ਪਛਾਣ ਦੀ ਨੇ ਬੰਦੇ।
ਨਾ ਇਹ ਪੁੱਤ ਆਹ ਤੇਰੀ ਗੱਲ ਠੀਕ ਹੈ, ਆਖੇ ਵਾਲੀ ਹੈ ਵੇਰਕਾ ਦੀ ਦਫ਼ਤਰ, ਨਾਲੇ ਉੱਥੇ ਨੌਕਰੀ ਲੱਗ ਜੂਗਾ, ਨਾਲੇ ਆਥਣ ਨੂੰ ਆਪਦੇ ਘਰੇ ਆ ਜਾ ਕਰੂ, ਨਾ ਮੇਰੀ ਜਾਨ ਸੌਖੀ, ਨਾਲੇ ਇਹ ਆਪਦੇ ਧੰਦੇ ਲੱਗ ਜੂਗਾ।
ਨਾਲੇ ਬਾਈ ਮਿਹਨਤ ਤਾਂ ਬਹੁਤ ਕੀਤੀ ਆ ਮੈਂ, ਪਰ ਕਿਸੇ ਪਾਸੇ ਫਾਹੁ ਨਹੀਂ ਪਿਆ ਹੈਗਾ। ਪਰ ਤੂੰ ਗੱਲ ਕਰ ਲਈ ਇੱਕ ਵਾਰੀ।
ਹਾਂ ਹਾਂ ਅੰਮ੍ਰਿਤ, ਤੂੰ ਕੋਈ ਨਾ ਟੈਨਸ਼ਨ ਨਾ ਲੈ, ਮੈਂ ਕਰ ਲੂੰਗਾ ਆਪੇ।
ਨਾਲੇ ਇੱਕ ਗੱਲ ਤੈਨੂੰ ਮੈਂ ਹੋਰ ਕਹਿਣੀ ਹੈਗੀ, ਤੂੰ ਇਹਦੇ ਬਾਰੇ ਕੁੜੀ ਬਾਰੇ ਵੀ ਸੋਚ ਲਈ, ਕੋਈ 10 ਪੜ੍ਹੀ ਤੱਕ ਬਾਹਲੀ ਪੜ੍ਹੀ ਨਾ ਹੋਵੇ, ਘਰ ਦਾ ਕੰਮ ਕਰੀ ਜਾਵੇ ਸਾਡਾ।
ਹਾਂ।
ਉਹ ਬੇਬੇ, ਪਹਿਲਾਂ ਮੈਨੂੰ ਸੈੱਟ ਤਾਂ ਹੋ ਜਾਣ ਦੇ ਕਿਸੇ ਪਾਸੇ, ਫੇਰ ਹੀ ਦੇਖਾਂਗੇ।
ਵੇ ਸੈੱਟ ਹੋ ਜਾਏਗਾ ਵੀਰ, ਸੈੱਟ ਹੋ ਜਾਏਗਾ।
ਕੋਈ ਗੱਲ ਨਹੀਂ, ਤੈਨੂੰ ਪਹਿਲਾਂ ਨੌਕਰੀ ਤੇ ਲਵਾ ਕੇ ਫੇਰ ਤੇਰੇ ਰਿਸ਼ਤੇ ਦੀ ਗੱਲ ਤੋਰੂੰਗਾ ਮੈਂ।
ਤੈਨੂੰ ਪਤਾ ਹੈ, ਤੂੰ ਮੇਰੇ ਕੋਲੇ ਹੁੰਨਾ ਹੈ? ਜਦੋਂ ਮੈਂ ਗੋਡੇ ਗਿੱਟੇ ਰੋੜਦੀ ਰੋੜਦੀ ਮਸਾਂ ਕੰਮ ਕਰਦੀ ਆਂਗੀ, ਕੇਰਾ ਕੁੰਡਾ ਚੱਕਦੀਆਂ, ਕੇਰਾ ਘੋਟਾ ਚੱਕਦੀਆਂ, ਕਦੇ ਪਤੀਲਾ ਚੱਕਦੀਆਂ, ਹੌਲੀ ਹੌਲੀ ਲਿਜਾ ਕੇ ਤਾਂ ਚੁੱਲ੍ਹੇ ਕੋਲੇ ਚੂਹੀ ਵਾਂਗੂ ਸਮਾਨ ਢੋਨੀਆਂ।
ਚੱਲ ਕੋਈ ਗੱਲ ਨਹੀਂ ਬੇਬੇ, ਤੂੰ ਫਿਕਰ ਨਾ ਕਰ, ਮੇਰੇ ਨਾਲ ਲਾਗੇ ਤਾਗੇ ਬਹੁਤ ਲਿੰਕ ਨੇਗੇ, ਮੈਂ ਆਪ ਹੀ ਪਤਾ ਕਰਕੇ ਰੱਖੂੰਗਾ, ਕੁੜੀ ਨਿਗਾਹ ਹੇਠ ਕਰਕੇ ਰੱਖੂੰਗਾ। ਮੈਂ ਹੁਣ ਜਾਣਾਗਾ, ਤੈਨੂੰ ਮੈਂ ਦੱਸੂੰਗਾ।
ਬਾਈ ਚਾਹ ਬਣਾਉਂਦੀ, ਚਾਹ ਬਸ 2 ਮਿੰਟ ਲੱਗਦੇ।
ਨਾ ਨਾ, ਕੋਈ ਗੱਲ ਨਹੀਂ, ਮੈਂ ਤੈਨੂੰ ਦੱਸੂੰਗਾ ਜਦੋਂ ਉੱਥੇ ਜਾਣਾ ਹੋਇਆ।
ਠੀਕ ਆ ਬਾਈ, ਕੋਈ ਗੱਲ ਨੀ, ਕੋਈ ਗੱਲ ਨਹੀਂ।
ਚੰਗਾ, ਮੈਂ ਕਰੂੰ ਗੱਲ, ਚੱਲਦਾ ਹੁਣ ਮੈਂ।
ਚੱਲ ਬੇਬੇ ਫਿਰ ਮੈਂ ਰੋਟੀ ਖਾ ਲਾਂ ਹਨਾ।
ਖਾ ਲੈ।
ਠੀਕ।
ਲੈ, ਹਜੇ ਪਈ ਐ, ਇਹਨੂੰ ਆਪ ਤੇ ਆਪ ਜਾਗ ਹੀ ਨਹੀਂ ਆਉਂਦੀ। ਸੁਮਨ, ਖੜੀ ਹੋ ਜਾ ਭੈਣੇ, ਬਹੁਤ ਵੱਡਾ ਦਿਨ ਚੜਿਆ ਆ, ਐਨੇ ਨੇ ਬੱਦਲ ਹੋਏ ਪਏ ਨੇਗੇ, ਮੀਂਹ ਆਉਣ ਵਾਲਾ ਹੋਇਆ ਪਿਆਗਾ। ਖੜੀ ਹੋ ਕੇ ਆਪਦਾ ਚਾਹ ਪਾਣੀ ਪੀ ਲੈ, ਮੈਂ ਤਾਂ ਝਾੜੂ ਪੋਚਾ ਕਰਦੀ ਆ, ਐ ਨਹੀਂ ਪਤਾ ਕਦੋਂ ਮੀਂਹ ਆ ਜੇ।
ਭਾਬੀ ਵੀ ਨਾ ਸਵੇਰੇ ਸਰਾਣੀ ਆ ਕੇ ਬੋਲਣ ਲੱਗ ਜੂਗੀ ਵੀ ਮੈਂ ਕਿਹੜਾ ਕੁਛ ਕਰਨਾ ਹੁੰਦਾ ਗਾ। ਸਵੇਰੇ ਤਾਂ ਵਧੀਆ ਨੀਂਦ ਆਉਂਦੀ ਹੈਗੀ ਸਵੇਰ ਦੇ ਟਾਈਮ ਹੀ, ਇਹ ਉਦੋਂ ਆ ਕੇ ਬੋਲਣ ਲੱਗ ਜੂਗੀ। ਚੱਲ ਟਾਈਮ ਦੇਖਾਂ, ਹਾਲੇ ਤਾਂ 8 ਹੀ ਵੱਜੇ ਨੇ, 10 ਕੁ ਮਿੰਟ ਹੋਰ ਪੈ ਜਾਂਦੀ ਆ। ਹੈਗੀ ਤਾਂ ਹੈਗੀ ਆ ਕੰਮ ਕਰਨ ਵਾਲੀ, ਮੈਂ ਕਿਹੜਾ ਕੁਛ ਕਰਨਾ ਹੁੰਦਾ।
ਚੱਲ ਮਨਾ, ਝਾੜੂ ਪੋਚਾ ਤਾਂ ਹੁਣ ਹੋ ਗਿਆ, ਸਫਾਈ ਤਾਂ ਸਾਰੀ ਹੋ ਗਈ, ਮੀਂਹ ਵੀ ਆਉਣ ਵਾਲਾ ਹੈ। ਉਹਨੂੰ ਦੇਖਦੀ ਆਂਗੀ ਸੁਮਨ ਨੂੰ, ਰਕਾਨ ਉੱਠੀ ਐ ਕਿ ਹਜੇ ਸੁੱਤੀ ਪਈ ਐ? ਅੱਖਾਂ ਜੀਆਂ ਮਸਲੀ ਜਾਂਦੀ ਸੀ ਉਦੋਂ, ਪਤਾ ਨਹੀਂ ਉੱਠੀ ਹੋਊ ਕਿ ਨਾ। ਲੈ, ਅੱਖਾਂ ਜੀਆਂ ਮਲਦੀ ਮਲਦੀ ਦੁਬਾਰੇ ਪੈ ਗਈ। ਕੁੜੇ ਸੁਮਨ, ਤੈਨੂੰ ਮੈਂ ਠਾ ਕੇ ਗਈ ਸੀ, ਤੇਰੇ ਸਰਾਣੇ ਚਾਹ ਧਰ ਕੇ ਗਈ ਸੀ, ਇਹ ਵੀ ਠੰਡੀ ਹੋ ਗਈ ਤੇ ਤੈਥੋਂ ਪੀਤੀ ਨਾ ਗਈ, ਦੁਬਾਰੇ ਫੇਰ ਸੌਂਗੀ।
ਕਿਉਂ ਭਾਬੀ ਮੇਰੇ ਸਰਾਣੇ ਆ ਕੇ ਸਵੇਰੇ ਬੋਲਣ ਲੱਗ ਜਾਂਦੀ ਹੈਗੀ? 10 ਮਿੰਟ ਪੈ ਤਾਂ ਜਾਂਦੇ ਕਰੋ, ਆਰਾਮ ਨਾਲ ਵੀ ਨਹੀਂ ਪੈਣ ਦਿੰਦੀ ਹੈਗੀ ਤੜਕੇ।
ਕੁੜੇ ਤੂੰ ਕਿਵੇਂ ਬੋਲਦੀ ਹੈਗੀ? ਤੈਨੂੰ ਐ ਨਹੀਂ ਪਤਾ ਮੈਂ ਤੇਥੋਂ ਵੱਡੀ ਐ? ਤੈਨੂੰ ਤਾਂ ਵੱਡੇ ਛੋਟੇ ਦੀ ਭੋਰਾ ਪਰਖ ਨਹੀਂ ਹੈਗੀ, ਬੋਲੀ ਜਾਨੀ ਐ ਮੇਰੇ ਮੂਹਰੇ।
ਫਿਰ ਮੈਂ ਕਿਹੜਾ ਭਾਬੀ ਉੱਠ ਕੇ ਕੁਛ ਕਰਨਾ ਹੁੰਦਾ ਗਾ, ਹੈਗੀ ਤਾਂ ਹੈਗੀ ਕਰਨ ਵਾਲੀ।
ਆਪਦੀ ਚੱਕ ਕੇ ਚਾਹ ਤਾਂ ਪੀ ਸਕਦੀ ਐ, ਹੋਰ ਤਾਂ ਨਹੀਂ ਕੁਛ ਕਰਨਾ। ਇਹ ਵੀ ਤੇਰੇ ਸਰਾਣੇ ਧਰ ਗਈ, ਇਹ ਵੀ ਠੰਡੀ ਹੋ ਗਈ, ਤੇਥੋਂ ਤਾਂ ਇਹ ਵੀ ਨਹੀਂ ਪੀਤੀ ਗਈ। ਕੰਮ ਤਾਂ ਤੂੰ ਕਰਾਈ ਖੜੀ ਐ ਮੇਰੇ ਨਾਲ ਕਮਾਂਦਰੇ।
ਭਾਬੀ ਤੇਰੀ ਹਿੰਮਤ ਕਿਵੇਂ ਹੋਈ ਮੇਰੇ ਨਾਲ ਬਹਿਸ ਕਰਨ ਦੀ?
ਹਾਏ ਹਾਏ, ਪਤਾ ਨਹੀਂ ਕੀ ਬੋਲੀ ਜਾਂਦੀਆਂ ਨੇ, ਐ ਲੱਗਦਾ ਜਿਵੇਂ ਲੜੀ ਜਾਂਦੀਆਂ ਹੁੰਦੀਆਂ ਨੇ ਦੋਨੇ ਜਾਣੀਆਂ। ਜਾ ਕੇ ਦੇਖਦੀ ਆ ਭੱਜ ਕੇ।
ਵਧੀਆ ਹੋ ਗਿਆ ਮੰਮੀ ਤੁਸੀਂ ਆ ਗਏ। ਦੇਖ ਲਓ ਮੈਨੂੰ ਭਾਬੀ ਕੀ ਕੁਛ ਬੋਲਦੀ ਹੈਗੀ।
ਕੀ ਹੋ ਗਿਆ ਵੀਰਪਾਲ?
ਇਹਨੇ ਨਹੀਂ ਦੱਸਣਾ ਮੰਮੀ ਤੁਹਾਨੂੰ, ਮੈਂ ਦੱਸਦੀ ਹਾਂ ਮੈਨੂੰ ਕੀ ਕੁਛ ਬੋਲੇ। ਮੈਨੂੰ ਕਹਿੰਦੇ ਕੰਮ ਕਰ ਉੱਠ ਕੇ।
ਕੁੜੇ ਸਾਰੀ ਉਮਰ ਇਹਨੇ ਬਗਾਨੇ ਘਰੇ ਜਾ ਕੇ ਕੰਮ ਹੀ ਕਰਨਾ ਹੈ। ਕੀ ਹੋ ਗਿਆ ਜੇ ਜਵਾਕੜੀ ਨੂੰ ਮਾੜੀ ਜਿਹੀ ਨੀਂਦ ਆ ਗਈ? ਤੂੰ ਸਾਰਾ ਦਿਨ ਕੰਮ ਕੰਮ ਕਰੀ ਜਾਂਦੀ ਹੈਗੀ ਵੀਰਪਾਲ।
ਮਾਂ, ਤੂੰ ਵੀ ਆ ਕੇ ਇਹਦੀ ਸਾਈਡ ਲੈਣ ਲੱਗੀ, ਕਹਿਣ ਲੱਗੀ ਕਿਉਂ ਜਵਾਖੜੀ ਨੂੰ ਉਠਾਉਣੀ ਐ। ਜੇ ਇਹ ਅੱਜ ਉਰੇ ਕੰਮ ਕਰੂਗੀ, ਆਪਣੇ ਘਰੇ ਕੰਮ ਕਰੂਗੀ ਉੱਠ ਕੇ, ਤਾਂ ਹੀ ਇਹ ਬਗਾਨੇ ਘਰੇ ਕੰਮ ਕਰੂਗੀ, ਨਹੀਂ ਲਾਂਬੇ ਆਉਣਗੇ। ਜਿਹੜੀ ਹੁਣ ਤੂੰ ਐ ਕਹਿੰਦੀ ਇਹਨੂੰ ਆਰਾਮ ਨਹੀਂ ਕਰਨ ਦਿੰਦੀ।
ਬਥੇਰਾ ਕਰ ਲੂਗੀ ਇਹ ਕੰਮ, ਆਪੇ ਬਗਾਨੇ ਘਰੇ ਜਾ ਕੇ ਆਪੀ ਕਰਨ ਲੱਗ ਜਾਂਦੀਆਂ ਨੇ, ਪਰ ਤੂੰ ਸਾਰਾ ਦਿਨ ਨਾ ਇਹਨੂੰ ਟੋਕਾ ਟਾਕੀ ਕਰਿਆ ਕਰ।
ਇਹ ਤੇਰੀ ਸ਼ੈ ਇਹਨੂੰ ਵਿਗਾੜੂਗੀ, ਦੇਖ ਲਈ ਜਾਈਏ, ਇੱਕ ਦਿਨ ਲਾਂਬੇ ਝੱਲਣੇ ਪੈਣਗੇ ਤੈਨੂੰ, ਮੇਰੀ ਗੱਲ ਯਾਦ ਰੱਖੀ।
ਆਹੋ, ਸਾਇ ਕਹਿੰਦੀ ਹੈਗੀ ਜਵਾਕੜੀ ਸਾਰਾ ਦਿਨ ਨਹੀਂ ਖਹਿੜਾ ਛੱਡਦੇ ਦੋਨੇ ਜਾਣੇ।
ਵੀਰਪਾਲਾ, ਭਲਾ ਐਂ ਕਰ ਯਾਰ, ਚਾਹ ਬਣਾ ਕੇ ਲਿਆ ਘੁੱਟ।
ਕੋਈ ਨਾ, ਬਣਾ ਦਨੀ ਹੈ ਜੀ ਚਾਹ ਤਾਂ।
ਕਿਵੇਂ ਤੂੰ ਐ ਉਦਾਸ ਜੀ ਐ, ਚੁੱਪ ਜੇ ਕਰੀ ਬੈਠੀ ਐ, ਕਿ ਘਰੇ ਗੱਲ ਹੋਈ ਐ ਕੋਈ?
ਨਾ ਨਾ ਜੀ, ਗੱਲ ਤਾਂ ਕੋਈ ਨਹੀਂ ਹੋਈ, ਚਾਹ ਧਰੀ ਪਈ ਹੈ, ਬਸ ਬਣਨ ਵਾਲੀ ਹੈਗੀ।
ਚੱਲ ਤੇਰੀ ਮਰਜ਼ੀ ਐ, ਲਿਆ ਦੇ ਚਾਹ ਛੇਤੀ ਯਾਰ।
ਜੇ ਮੈਂ ਸੋਨੂੰ ਦੱਸਤਾ ਨਾ ਵੀ ਬੇਬੇ ਸੁਮਨ ਮਗਰ ਲੱਗ ਕੇ ਮੈਨੂੰ ਇੰਨਾ ਕੁਝ ਬੋਲੀ ਹੈ, ਤਾਂ ਘਰੇ ਬਾਹਲਾ ਵੱਡਾ ਕਲੇਸ਼ ਪੈ ਜਾਊਗਾ।
ਵੀਰਪਾਲ, ਇੱਕ ਗੱਲ ਹੋਰ ਆ, ਸੁਮਨ ਮੇਰੀ ਤਾਂ ਹਰੇਕ ਗੱਲ ਦਾ ਬਾਹਲਾ ਗੁੱਸਾ ਕਰਦੀ ਹੈਗੀ। ਮੈਂ ਤੈਨੂੰ ਐਂ ਕਹਿੰਦਾ ਸੀ, ਸਵੇਰੇ ਆਪਾਂ ਉਹਦਾ ਵਿਆਹ ਵੀ ਕਰਨਾ ਹੈਗਾ, ਠੀਕ ਹੈ, ਬਗਾਨੇ ਘਰ ਜਾਣਾ ਉਹਨੇ, ਉਹਨੂੰ ਕੋਈ ਚੁੱਲ੍ਹੇ ਚੌਂਕੇ ਦਾ ਕੰਮ ਸਿਖਾਇਆ ਕਰ। ਜਦੋਂ ਬਗਾਨੇ ਘਰ ਬਾਗੀ, ਉਹਨੂੰ ਕੋਈ ਕੰਮ ਨਾ ਆਇਆ, ਅਗਲਾ ਕੀ ਕਹੂਗਾ?
ਤੁਹਾਡੀ ਗੱਲ ਇਹ ਵੀ ਠੀਕ ਹੈ ਜੀ, ਪਰ
ਕੀ ਪਰ?
ਕੰਮ ਸਿੱਖਣ ਆਏ ਤਾਂ ਆਪਣੀ ਸੁਮਨ ਦੇ ਢੰਗ ਹੀ ਨਹੀਂ ਹੈਗੇ ਜੀ। ਜੇ ਮੈਂ ਉਹਨੂੰ ਸਵੇਰੇ ਠਾਉਣੀ ਆ ਨਾ, ਚਾਹ ਪਾਣੀ ਫੜਾਉਣੀ ਆ, ਤਾਂ ਵੀ ਉਹ ਮੇਰੇ ਗਲ ਪੈ ਜਾਂਦੀ ਹੈ। ਜੇ ਮੈਂ ਉਹਨੂੰ ਕੋਈ ਕੰਮ ਨੂੰ ਕਹਿਣੀ ਆ, ਤਾਂ ਵੀ ਮੇਰੇ ਗਲ ਪੈਂਦੀ ਹੈਗੀ। ਉਹ ਨਹੀਂ ਮੇਰੇ ਆਖੇ ਤੋਂ ਲੱਗਦੀ ਹੈਗੀ।
ਫਿਰ ਤੂੰ ਬੇਬੇ ਨਾਲ ਗੱਲ ਕਰ ਲੈਂਦੀ।
ਮਾਂ ਤਾਂ ਆਪ ਜੀ ਉਹਦੇ ਹੱਕ 'ਚ ਬੋਲਦੀ ਆ, ਮੈਂ ਕੀ ਗੱਲ ਕਰਾਂ? ਹਾਰ ਕੇ ਮੈਂ ਚੁੱਪ ਕਰ ਜਾਨੀ ਆ।
ਤਾਂ ਮੈਂ ਬੇਬੇ ਨਾਲ ਕਰਦਾ ਗੱਲ ਕੋਈ ਯਾਰ, ਵਧੀਆ ਘਰ ਦਾ ਮੁੰਡਾ ਲੱਭ ਕੇ ਤਾਂ ਵਿਆਹ ਕਰ ਦਿੰਦੇ ਹਾਂ। ਹੁਣ ਵਿਆਹ ਦੀ ਉਮਰ ਤਾਂ ਹੋਈ ਪਈ ਐ, ਅੱਜ ਕੱਲ੍ਹ ਟਾਈਮ ਪਤਾ ਕਿੰਨਾ ਮਾੜਾ ਹੈਗਾ।
ਇਹ ਤਾਂ ਹੁਣ ਪਤਾ ਹੀ ਹੈ ਜੀ ਵੀ ਟਾਈਮ ਬਾਹਲਾ ਮਾੜਾ ਹੈਗਾ ਹਨਾ, ਵਿਆਹ ਦੀ ਉਮਰ ਹੋਈ ਪਈ ਹੈਗੀ। ਚੱਲ ਜੇ ਚੰਗਾ ਰਿਸ਼ਤਾ ਮਿਲ ਜੂ, ਉਹਦੀ ਚੰਗੀ ਗੱਲ ਕੀ ਹੈਗੀ।
ਬੇ ਆ ਗਿਆ ਮੁੰਡਾ ਤੂੰ?
ਹਾਂ ਬੇਬੇ, ਮੈਂ ਤਾਂ ਆ ਗਿਆ। ਚੱਲ ਵਧੀਆ ਹੋਇਆ ਤੂੰ ਵੀ ਆ ਗਈ।
ਬਹਿ ਜਾ ਮਾਂ ਇੱਥੇ।
ਬੇ ਕੀ ਗੱਲ ਐ, ਇੰਨੀ ਗੌਰ ਜੀ ਨਾਲ ਪੁੱਛਦਾ ਹੈਗਾ ਤੂੰ?
ਮੈਂ ਤਾਂ ਬੇਬੇ ਤੇਰੇ ਨਾਲ ਇੱਕ ਸਲਾਹ ਕਰਨੀ ਸੀ। ਮੈਂ ਵੀਰਪਾਲ ਨਾਲ ਵੀ ਇਹੀ ਗੱਲ ਕਰੀ ਜਾਂਦਾ ਸੀਗਾ ਵੀ ਆਪਾਂ ਸੁਮਨ ਵਾਸਤੇ ਕੋਈ ਮੁੰਡਾ ਲੱਭ ਕੇ ਨਾ ਉਹਦਾ ਵਿਆਹ ਕਰ ਦਈਏ, ਵੀ ਤੂੰ ਕੰਮ ਧੰਦੇ ਲਾ ਦੇ ਇਹਨੂੰ, ਕੰਮ ਕੁੰਮ ਸਿਖਾ ਦੇ ਕੋਈ ਨਾ ਕੋਈ। ਵੀ ਇਹ ਬਗਾਨੇ ਘਰ ਬਾਗੀ, ਕੰਮ ਨਾ ਕਰਦੀ ਤਾਂ ਅਗਲਾ ਕੀ ਕਹੂਗਾ, ਲਾਂਭੇ ਆਉਣਗੇ, ਫਿਰ ਆਪਾਂ ਨੂੰ ਤਾਂ ਫਿਕਰ ਹੀ ਖੜਾ ਰਿਹਾ ਕਰੂ ਸਾਰਾ ਦਿਨ।
ਭਾਈ ਮੇਰੀ ਗੱਲ ਸੁਣ, ਚੱਲ ਵਿਆਹ ਤਾਂ ਆਪਾਂ ਕਰਨਾ ਹੀ ਹੈ ਸੁਮਨ ਦਾ, ਮੁੰਡਾ ਇਹੋ ਜਿਹਾ ਭਾਲੀ ਜਿੱਥੇ ਬਾਹਲਾ ਕੰਮ ਧੰਦਾ ਨਾ ਹੋਵੇ। ਹੁਣ ਤੈਨੂੰ ਪਤਾ ਹੈਗਾ ਆਪਾਂ ਕੁੜੀ ਕਿੰਨਾ ਲਾਡਾਂ ਪਿਆਰਾਂ ਨਾਲ ਪਾਲੀ ਹੈਗੀ।
ਉਹ ਮਾਂ, ਸਾਰੇ ਲੋਕੀ ਲਾਡਾਂ ਪਿਆਰਾਂ ਨਾਲ ਪਾਲਦੇ ਹੈਗੇ, ਬਾਰ-ਬਾਰ ਵਿਆਹ ਕਰਨੇ ਬਾਹਲੇ ਔਖੇ ਹੈਗੇ।
ਲੈ ਦੇਖ ਲੈ, ਇਹਨੂੰ ਆਪਦੀ ਧੀ ਦਾ ਤਾਂ ਕਿੰਨਾ ਫਿਕਰ ਹੈ, ਅਸੀਂ ਕਿਸੇ ਦੀਆਂ ਧੀਆਂ ਹੀ ਨਹੀਂ।
ਭਈ ਮੈਂ ਤਾਂ ਇਹੀ ਫਿਕਰ ਹੈਗਾ ਹੈ ਵੀ ਇਹੀ ਸੋਚਦੀ ਆ ਸਾਰਾ ਦਿਨ ਵੀ ਕੁੜੀ ਕਿਤੇ ਰੁਲ ਕੇ ਨਾ ਮਰ ਜੇ ਕੰਮਾਂ ਧੰਦਿਆਂ 'ਚ ਜਾ ਕੇ ਉੱਥੇ, ਵੀ ਕੋਈ ਹੌਲੇ ਜਿਹੇ ਕੰਮ ਹੋਵੇ, ਛੋਟਾ ਜਿਹਾ ਟੱਬਰ ਹੋਵੇ, ਇਹੋ ਜਿਹਾ ਮੁੰਡਾ ਭਾਲ ਲਈ।
ਕੋਈ ਨਹੀਂ ਮਾਂ, ਜਿਹੋ ਜਿਹਾ ਮਰਜ਼ੀ ਕਰ ਭਰ ਲਾ, ਤਕੜਾ ਮਾੜਾ, ਦੋ ਟਾਈਮ ਦੀ ਰੋਟੀ ਤਾਂ ਪਕਾਉਣੀ ਪਊਗੀ। ਚੱਲ ਕੋਈ ਨਹੀਂ, ਬਾਕੀ ਮੈਂ ਸੋਚਦਾ ਭਾਲਦਾ ਕੋਈ, ਬਾਕੀ ਆਪੋ ਆਪਣੀ ਕਿਸਮਤ ਹੈਗੀ।
ਤੁਸੀਂ ਕੰਮ ਦੀ ਟੈਨਸ਼ਨ ਕਿਉਂ ਕਰੀ ਜਾਂਦੇ ਹੋ ਜੀ? ਸਵੇਰੇ ਮੰਮੀ ਉਹਨੂੰ ਕੰਮ ਕਰਾਉਂਦੀ ਤਾਂ ਹੈਗੀ ਹੈ ਠਾ ਕੇ, ਨਾਲੇ ਤਾਂ ਝਾੜੂ ਪੋਚਾ ਕਰਦੀ ਹੈਗੀ ਉਹ, ਨਾਲੇ ਸਾਰਾ ਭਾਂਡਾ ਠੀਕਰ ਮਾਂਜਦੀ ਹੈ, ਨਾਲੇ ਰੋਟੀ ਬਣਾਉਂਦੀ ਹੈ, ਸਬਜ਼ੀ ਸੂਜੀ ਉਹਨੂੰ ਵਧੀਆ ਬਣਾਉਣੀ ਆਉਂਦੀ ਹੈ। ਤੁਸੀਂ ਉਹੀ ਫਿਕਰ ਕਰੀ ਜਾਂਦੇ ਹੋਗੇ।
ਵੀਰਪਾਲ, ਤੂੰ ਫਿਕਰ ਨਾ ਕਰ ਕੰਮਾਂ ਧੰਦਿਆਂ ਦਾ, ਮੈਂ ਆਪਣੀ ਧੀ ਨੂੰ ਸਾਰਾ ਕੁਝ ਸਿਖਾ ਕੇ ਨਾ ਫੇਰ ਤੋਰੂੰਗੀ ਸਹੁਰੀ।
ਯਾਰ ਪਸ਼ੂ ਜੇ ਨਿਕਲਦੇ ਨਹੀਂ ਹੈਗੇ, ਜੇ ਮਾੜਾ ਮੋਟਾ ਪੱਤਨ ਤੇ ਆਉਂਦਾ ਕੋਈ ਨਾ ਕੋਈ ਕਤੀੜ ਆ ਜਾਂਦਾ। ਜੈਲਾ ਨਹੀਂ ਯਾਰ, ਉਹ ਜੈਲੇ ਆ, ਜੈਲਿਆ ਓਏ।
ਬੋਲ ਜੇ ਮਰੀ ਜਾਂਦਾ। ਓਏ ਤਾਂ ਅਵਤਾਰ ਲੱਗਦਾ ਯਾਰ, ਅਵਤਾਰ ਹੀ ਹੈਗਾ।
ਉਹ ਕਿਵੇਂ ਅਵਤਾਰ ਸਿਆਂ, ਕੀ ਹਾਲ ਨੇ?
ਉਹ ਠੀਕ ਹੈ ਜੈਲੇ ਬਾਈ, ਠੀਕ ਠਾਕ ਵਧੀਆ। ਕਿੱਧਰ ਮਾਰੇ ਗੇੜੇ, ਕਿੱਧਰ ਫਿਰਦਾ ਤੂੰ?
ਉਹ ਮੈਂ ਤਾਂ ਗਾਹਾਂ ਲੰਘਦਾ ਸੀ ਤੇਰੇ ਪਿੰਡ ਵਿੱਚ ਦੀ।
ਆ ਜਾ ਬਹਿ ਜਾ।
ਪਈ ਗਏ ਪਈ ਬਹਿ ਕੇ ਆ ਗਿਆ।
ਹੋਰ ਪਰਿਵਾਰ ਦਾ ਸੁਣਾ, ਕੀ ਹਾਲ ਚਾਲ ਹੈ?
ਪਰਿਵਾਰ ਵਧੀਆ, ਤੂੰ ਦੇ ਗੱਲ।
ਵਧੀਆ। ਬਸ ਮੈਂ ਤਾਂ ਨਾ ਟੋਬੇ ਦੇ ਮੱਝਾਂ ਲੈ ਕੇ ਆਇਆ ਸੀ ਯਾਰ, ਗਰਮੀ ਵਾਲੀ ਐ, ਬਾਹਰ ਹੀ ਨਹੀਂ ਹੁੰਦੀਆਂ, ਗਾਹੀਂ ਗਾਹਾਂ ਜਾਈ ਜਾਂਦੀਆਂ ਨੇ।
ਅੱਛਾ, ਹਾਂ ਚੱਲ ਵਧੀਆ, ਪਸ਼ੂਆਂ ਨੂੰ ਆਰਾਮ ਮਿਲ ਜਾਂਦਾ 10 ਮਿੰਟ।
ਹਾਂ ਹਾਂ ਹਾਂ।
ਹੋਰ ਸੁਣਾ ਫਿਰ ਅਵਤਾਰ ਕੋਈ ਗੱਲਬਾਤ?
ਉਹ ਹਾਲ ਚਾਲ ਤਾਂ ਜੈਲਿਆ ਸਾਹਿਬ ਠੀਕ ਹੈਗੇ।
ਹਾਂ
ਅੱਗੇ ਤਾਂ ਆੜ੍ਹਤੀਏ ਦੇ ਮਿਲਦੇ ਜਦੋਂ ਮਿਲਦੇ ਹਨਾ 3-4 ਸਾਲਾਂ ਤੋਂ, ਅੱਜ ਪਹਿਲੀ ਵਾਰ ਤੂੰ ਮੇਰੇ ਪਿੰਡ 'ਚ ਮਿਲਿਆ ਜਿਹੜਾ ਲੰਘਿਆ ਜਾਂਦਾ ਸੀ ਇੱਥੋਂ ਦੀ।
ਹਾਂ ਹਾਂ ਹਾਂ, ਮੈਂ ਵੀ ਨਾ ਅੱਜ ਤੜਕੇ ਮੈਨੂੰ ਜਦੋਂ ਆਇਆ ਮਹਾਲੇ ਉਤਾਰ ਦੇ ਪਿੰਡ ਵਿੱਚ ਹੀ ਲੰਘੂ, ਹੁਣ ਮੈਂ ਭੁੱਲ ਗਿਆ ਸੀਗਾ। ਨਹੀਂ ਮੈਂ ਖੜ ਕੇ ਜਾਣਾ ਸੀਗਾ, ਕੁਦਰਤੀ ਤੂੰ ਆਪ ਹੀ ਮਿਲ ਗਿਆ, ਚੱਲ ਉਰੇ ਵਧੀਆ ਹੋ ਗਿਆ।
ਅੱਛਾ। ਉਹ ਹੋਰ ਮੈਂ ਤਾਂ
ਨਹੀਂ ਦੀ ਤਾਂ ਦੇਖ ਲੈ, ਜੀਰੀਆਂ ਜੂਰੀਆਂ ਵੇਲੇ ਮੰਡੀ 'ਚ ਹੀ ਮਿਲਦੇ ਆ ਵੱਧ ਤਾਂ।
ਹਾਂ ਹਾਂ, ਜੀਰੀਆਂ ਵੇਲੇ, ਕਣਕ ਵੇਲੇ, ਜੀਰੀਆਂ ਵੇਲੇ ਦਾ ਮਹੀਨਾ ਮਹੀਨਾ ਟੱਪ ਜਾਂਦਾ ਆਪਾਂ ਨੂੰ ਬੈਠਿਆਂ ਨੂੰ।
ਹਾਂ ਹਾਂ, ਉੱਥੇ ਹੀ ਬੈਠਿਆਂ ਦਾ ਲੰਘ ਜਾਂਦਾ ਗਾ।
ਉਹ ਮੈਂ ਤਾਂ ਲਿਆ ਆਉਣਾ ਇਹਨਾਂ ਨੂੰ ਯਾਰ, ਛੱਡ ਲਿਆਉਣਾ, ਪੰਜ ਚਾਰ ਪਸ਼ੂ ਜੇ ਨੇ, ਬੈਠੇ ਰਹਿੰਦੇ ਆ 2 ਘੰਟੇ, ਨਾਲੇ ਆਪ ਦਾ ਟਾਈਮ ਪਾਸ ਹੋ ਜਾਂਦਾ, ਇੱਥੇ ਗੱਲਾਂ ਮਾਰੀ ਜਾਂਦੇ ਕਦੇ ਹੋਰ ਕਦੇ ਤਾਂ ਕੁੱਟ ਲਿਆ, ਆ ਜਾਂਦੇ ਇੱਥੇ ਮੁੰਡੇ ਬੱਕਰੀਆਂ ਬੁੱਕਰੀਆਂ ਵਾਲੇ।
ਚੱਲ ਵਧੀਆ। ਹਾਂ ਅੱਛਾ, ਚੱਲ ਵਧੀਆ,
ਹਾਂ, ਹੋਰ ਪਰਿਵਾਰ ਦੀ ਸੁੱਖ ਸਾਂਦ ਦਾ ਸਾਰੇ ਠੀਕ ਠਾਕ ਨੇ?
ਪਰਿਵਾਰ ਵਧੀਆ ਜਮਾ।
ਹੋਰ ਜੈਲੇ ਘਰੇ ਚੱਲ ਯਾਰ, ਆਪਾਂ ਚਾਹ ਪਾਣੀ ਪੀ ਜੀ।
ਚਾਹ ਪਾਣੀ ਤਾਂ ਅਵਤਾਰ ਸਿਆਂ ਬਸ, ਮੈਂ ਤਾਂ ਨਾ ਗਾਹਾਂ ਜ਼ਰੂਰੀ ਕੰਮ ਜਾਂਦਾ ਸੀਗਾ।
ਉਹ ਯਾਰ ਮੈਂ ਵੀ ਨਾ ਪਸ਼ੂ ਜੇ ਬੰਨ ਕੇ ਘਰੇ ਮਾਨਸਾ ਮੰਨੀ ਮਾਰਦਾ ਗੇੜਾ, ਇਹਨਾਂ ਦੀ ਫੀਡ ਫੂਡ ਲੈ ਕੇ ਆਉਣੀ ਹੈਗੀ।
ਹਾਂ ਅੱਛਾ, ਆੜਤੀਏ ਦੀ ਜਾਵੇਂਗਾ ਫਿਰ?
ਹਾਂ, ਆੜਤੀ ਤੋਂ ਪੈਸੇ ਫੜੂੰਗਾ ਨਾ, ਫੇਰ ਜਾਊਂਗਾ ਕਰਿਆਨੇ ਵਾਲੇ ਤਾਂ।
ਹੂੰ, ਮੈਂ ਤੇਰੇ ਕੋਲ ਗੱਲ ਕਰਦਾ ਸੀ ਇੱਕ।
ਹਾਂ।
ਚੱਲ ਹੁਣ ਤੂੰ ਮਿਲ ਗਿਆ। ਕਈ ਵਾਰੀ ਹੁੰਦਾ ਕੋਈ ਪਿੰਡ 'ਚ ਨਾ, ਆਪਣੇ ਗੁਆਂਢ 'ਚ ਹੀ ਹੈ ਮੁੰਡਾ ਹੈ ਕੋਈ, ਸਾਕ ਦੀ ਗੱਲ ਕਰਦਾ ਮੈਂ ਤੇਰੇ ਨਾਲ।
ਅੱਛਾ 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 ਅੱਛਾ
ਜੇ ਕੋਈ ਕੁੜੀ ਹੋਈ ਨਿਗਾਹ 'ਚ ਤਾਂ ਦੱਸੀ ਮੈਨੂੰ।
ਅੱਛਾ ਅੱਛਾ, ਕੋਈ ਨਹੀਂ ਜੈਲਿਆ, ਤੈਨੂੰ ਦੱਸ ਦੂੰਗਾ ਲਾਜ਼ਮੀ। ਮੈਨੂੰ ਐਂ ਦੱਸ, ਮੁੰਡੇ ਨੂੰ ਜ਼ਮੀਨ ਕਿੰਨੀ ਕੁ ਆਉਂਦੀ ਹੈਗੀ?
ਜ਼ਮੀਨ ਤਾਂ ਮੁੰਡੇ ਨੂੰ ਆਉਂਦੀ ਹੈ 5 ਕਿੱਲੇ, ਠੀਕ ਹੈ। ਮੁੰਡਾ ਤੂੰ ਮੈਂ ਗਰੰਟੀ ਦਿੰਨਾ, ਜੇ ਮੁੰਡਾ ਨਸ਼ਾ ਕਰਦਾ ਹੋਵੇ, ਠੀਕ ਹੈ। ਮਾਂ ਪਿਓ ਨਹੀਂ ਹੈਗਾ ਉਹਦੇ ਸਿਰ ਤੇ ਵਿਚਾਰੇ ਦੇ, ਕੱਲੀ ਦਾਦੀ ਹੈਗੀ, ਉਸੇ ਨਹੀਂ ਪਾਲਿਆ ਹੈਗਾ।
ਓ ਹੋ ਹੋ ਜੈਲਿਆ ਯਾਰ, ਤੇਰੀ ਆਹ ਗੱਲ ਸੁਣ ਕੇ ਤਾਂ ਮੈਨੂੰ ਬੜਾ ਦੁੱਖ ਲੱਗਿਆ। ਜਿਹਦੇ ਆਪਦੇ ਪਹਿਲੇ ਹੀ ਮਾਂ ਪਿਓ ਨਹੀਂ ਹੈਗੇ, ਉਹ ਜਵਾਕ ਦੇ ਸੰਸਕਾਰ ਤਾਂ ਬਾਹਲੇ ਚੰਗੇ ਹੁੰਦੇ ਨੇ, ਕਿਉਂ ਦੁੱਖਾਂ 'ਚ ਪਲਿਆ ਹੁੰਦਾ, ਉਹਨੂੰ ਸਾਰੇ ਦੁੱਖਾਂ ਬਾਰੇ ਪਤਾ ਹੁੰਦਾ ਹੈਗਾ। ਕੋਈ ਨਹੀਂ, ਤੇਰੀ ਆਹ ਗੱਲ ਤੇ ਮੈਂ ਪੂਰੀ ਗੌਰ ਕਰੂੰਗਾ, ਜੇ ਕੋਈ ਕੁੜੀ ਹੋਈ ਤੈਨੂੰ ਲਾਜ਼ਮੀ ਦੱਸੂੰਗਾ।
ਹਾਂ ਹਾਂ ਅਵਤਾਰ, ਦੱਸੀ ਮੈਨੂੰ ਚੰਗਾ ਮਾੜਾ ਜਿਹਾ ਕਰਕੇ ਪਤਾ ਕੋਈ ਗੱਲ। ਮੈਂ ਜਾਣਾ ਫਿਰ ਹੁਣ ਯਾਰ, ਮੈਂ ਲੇਟ ਹੋਈ ਜਾਣਾ, ਮੈਨੂੰ ਜ਼ਰੂਰੀ ਹੈ ਜਾਣਾ।
ਓਹੋ, ਹੁਣ ਤਾਂ ਘਰੇ ਜਾਂਦੇ, ਚੱਲ ਐਂ ਕਰੀ, ਘਰੇ ਲਾਜ਼ਮੀ ਗੇੜਾ ਮਾਰੀ ਕਦੇ।
ਹਾਂ ਕੋਈ ਗੱਲ ਨਹੀਂ, ਆਉਂਗਾ ਮੈਂ। ਆ ਤੂੰ ਮੇਰੀ ਗੱਲ ਦੀ ਗੌਰ ਕਰੀ ਮਾੜੀ ਜੀ, ਮੈਂ ਜਾਣਾ ਫਿਰ।
ਹਾਂ ਹਾਂ, ਕੋਈ ਨਹੀਂ ਜਰਨੈਲ, ਕਰੂੰਗਾ ਲਾਜ਼ਮੀ।
ਹਾਂ ਹਾਂ,
ਚਾਹ ਦਾ ਮਿੰਟ ਲੱਗਦਾ ਜੇ ਬਗ ਚੱਲਦਾ।
ਉਹ ਮਿੰਟ ਦੀ ਤਾਂ ਕੀ ਗੱਲ ਐ, ਕੋਈ ਗੱਲ ਨਹੀਂ, ਕਦੇ ਘੰਟੇ ਬੈਠਾਂਗੇ। ਮੈਨੂੰ ਹੁਣ ਮਾੜਾ ਨਾ ਕਾਹਲੀ ਹੈਗੀ।
ਯਾਰ ਸੁਮਨ ਵਾਸਤੇ ਇਦੂ ਚੰਗਾ ਰਿਸ਼ਤਾ ਤਾਂ ਕਿੱਥੋਂ ਮਿਲੂਗਾ? ਯਾਰ ਬੇਬੇ ਨਾਲ ਤੇ ਸੁਮਨ ਨਾਲ ਜਾ ਕੇ ਗੱਲ ਕਰਦਾ, ਪਰ ਬਾਕੀ ਸਾਰੀ ਸੰਯੋਗਾਂ ਦੀ ਗੱਲ ਹੁੰਦੀ ਹੈ। ਦੇਖਦੇ ਹਾਂ ਕੀ ਬਣਦਾ। ਆਹ ਰਿਸ਼ਤੇ ਚੰਗੇ ਰਿਸ਼ਤੇ ਵਾਰ-ਵਾਰ ਨਹੀਂ ਮਿਲਦੇ। ਆ ਕੱਢਦਾ ਖੋਲੇ ਯਾਰ ਜੇ ਨਿਕਲਣਗੇ।
ਬੇਬੇ, ਰੋਟੀ ਨਹੀਂ ਬਣਾਈ ਹੈਗੀ ਅਜੇ?
ਵੀ ਮੈਂ ਤਾਂ ਬਣਾਈ ਨਹੀਂ ਅੱਜ, ਮੈਨੂੰ ਤਾਂ ਐਂ ਲੱਗਦਾ ਮੇਰੇ ਤਾਂ ਹੱਡ ਖਿੰਡੇ ਪਏ ਨੇ, ਬੁਖਾਰ ਨਾ ਹੋਵੇ ਕਿਤੇ।
ਕੀ ਹੋ ਗਿਆ ਬੇਬੇ ਤੈਨੂੰ? ਤੈਨੂੰ ਤਾਂ ਬੁਖਾਰ ਹੀ ਬਾਹਲਾ ਗਾ।
ਤੇ ਬੁਖਾਰ ਨਾਲ ਹੀ ਮੇਰੇ ਹੱਡ ਟੁੱਟੀ ਜਾਂਦੇ ਨੇ, ਮੈਥੋਂ ਉੱਠਿਆ ਹੀ ਨਹੀਂ ਗਿਆ ਹੈਗਾ।
ਫਿਰ ਐਂ ਕਰ, ਮੈਂ ਤੇਰੇ ਖਾਤਰ ਚਾਹ ਬਣਾਉਣਾ ਗਾ, ਠੀਕ ਆ? ਅੱਜ ਕੰਮ ਕੁੰਮ ਤਾਂ ਰਹਿਣ ਦੇ, ਕੱਲ ਨੂੰ ਵਗ ਜੂੰਗਾ ਮੈਂ।
ਕੰਮ ਤੇ ਵਗ ਜਾ, ਮਸਾਂ ਕੰਮ ਮਿਲਿਆ, ਉਹ ਹੋਰ ਨਾ ਕਿਸੇ ਨੂੰ ਰੱਖ ਲੈਣ। ਚੱਲ ਮੈਂ ਰੁੜ ਰੜ ਕੇ ਰੋਟੀ ਪਕਾਉਣੀ ਆ, ਤੂੰ ਮੈਨੂੰ ਆਟਾ ਫੜਾ, ਮੈਂ ਪਕਾ ਦਿੰਨੀ ਆ, ਉੱਥੇ ਖਾ ਲਈ, ਚਾਰ ਚੱਪੇ ਨਾ ਖਾ ਕੇ ਵਗ ਜੀ। ਕੰਮ ਤੋਂ ਨਾ ਰਹੀ, ਪਰ ਉੱਥੇ ਕਿਸੇ ਨੂੰ ਹੋਰ ਰੱਖ ਲੈਣਗੇ।
ਬੇਬੇ, ਤੂੰ ਕੁਛ ਨਹੀਂ ਕਰਨਾ ਹੈਗਾ, ਮੈਂ ਚਾਹ ਬਣਾਉਣਾ ਗਾ, ਮੈਂ ਤੇਰੇ ਖਾਤਰ ਬ੍ਰੈਡ ਲੈ ਕੇ ਆਉਣਾ ਗਾ, ਠੀਕ ਆ? ਨਾਲ ਤਾਂ ਮੈਂ ਖਾ ਲੂੰਗਾ, ਨਾਲੇ ਤੂੰ ਖਾ ਲਈ।
ਜਾ ਵਗ ਚੱਲਿਆ ਫਿਰ। ਚਾਹ ਮੈਂ ਧਰਦੀ ਹੈਗੀ।
ਮੈਂ ਲੈ ਕੇ ਆਉਣਾ ਫਿਰ। ਚਾਹ ਮੈਂ ਆਪੇ ਧਰ ਲੂੰਗਾ, ਤੂੰ ਆਰਾਮ ਕਰ ਲੈ, ਮੈਂ ਆ ਗਿਆ ਫਿਰ 2 ਮਿੰਟਾਂ 'ਚ। ਲੈ ਚਾਹ ਵੀ ਰੱਖਤੀ, ਬ੍ਰੈਡ ਵੀ ਲਿਆਇਆ। ਬੇਬੇ।
ਹਾਂ, ਲੈ ਇਹ ਪੀਸ ਪੂਸ।
ਪੀਸ ਤਾਂ ਮੈਂ ਲਿਆਇਆ ਤੇ ਚਾਹ ਰੱਖ ਕੇ ਆਇਆਗਾ ਮੈਂ।
ਹਾਂ। ਅੱਛਾ।
ਠੀਕ ਆ, ਚਾਹ ਨਾਲੇ ਤੂੰ ਪੀ, ਨਾਲੇ ਮੈਂ ਪੀ ਲੂੰਗਾ।
ਚੰਗਾ।
ਠੀਕ ਆ।
ਉਹ ਤੇਰਾ ਉੱਥੇ ਕਿਵੇਂ ਕੰਮ ਚੱਲਦਾ ਡੈਰੀ ਜਾਂ ਕਮਾਇਰ ਕਾਤੀ ਕੀ ਤੀਗਾ ਉਹ?
ਉਹ ਬੇਬੇ, ਡੈਰੀ 'ਚ ਨਹੀਂ ਹੈਗਾ ਮੈਂ ਹੁਣ।
ਹਾਂ।
ਉਹ ਬਾਈ ਜੈਲੇ ਨੇ ਨਾ ਮੈਨੂੰ ਨਾ ਬਾਰਡਰ ਵਾਸ 'ਚ ਲਵਾਤਾ ਸੀਗਾ।
ਅੱਛਾ।
ਉੱਥੇ ਤੇ ਸਵੇਰੇ ਦੇ ਸ਼ਾਮ ਨੂੰ ਕੰਮ ਹੁੰਦਾ ਹੈਗਾ।
ਅੱਛਾ।
ਜੇ ਰੱਬ ਦੀ ਸੁੱਖ ਰੱਖੇ ਤਾਂ ਪੱਕਾ ਵੀ ਹੋ ਜਾਊਂਗਾ ਮੈਂ।
ਚੱਲ ਚੰਗਾ ਹੋਇਆ, ਕਿਸੇ ਪਾਸੇ ਤਾਂ ਫੋ ਪਿਆ, ਦੋ ਪੈਸੇ ਆਉਣ ਲੱਗ ਜਾਣਗੇ, ਨਹੀਂ ਤੈਨੂੰ ਭੱਜ ਕੇ ਹੁਣ ਰਿਸ਼ਤਾ ਹੋਊਗਾ, ਅਗਲਾ ਕਹਿਣਗਾ ਕੰਮ ਤੇ ਲੱਗਿਆ ਹੋਇਆ।
ਬਾਕੀ ਬੇਬੇ, ਜੈਲੇ ਦੀ ਜਾਣ ਪਛਾਣ ਬਹੁਤ ਹੈਗੀ ਤੇ ਉਹ ਤਾਂ ਇੱਕ ਮਿੰਟ ਲਾਇਆ ਉਹਨੇ ਤਾਂ ਕਹਿਣ ਦੀ, ਉਹ ਤਾਂ ਕਹਿੰਦੇ ਵੀ ਅੱਗੇ ਆਏ ਬਾ ਤੂੰ ਪੱਕਾ ਵੀ ਹੋ ਜੇ।
ਚੱਲ ਚੰਗਾ ਹੈ।
ਹੋਰ।
ਚੱਲ ਲਿਆ ਫਿਰ ਚਾਹ ਚੂ ਲਿਆ ਕੇ ਪੀ ਕੇ ਤੂੰ ਜਾ ਆਪਦੀ ਡਿਊਟੀ ਤੇ ਜਾ।
ਚੱਲ ਫਿਰ ਮੈਂ ਚਾਹ ਲੈ ਕੇ ਆਉਣਾ, ਉਬਲਣ ਵਾਲੀ ਹੈਗੀ ਫਿਰ।
ਆਪਦੀ ਡਿਊਟੀ ਤੇ ਜਾ ਤੂੰ।
ਹਾਂ।
ਬੜੇ ਖੁਸ਼ ਜੇ ਲੱਗਦੇ ਹੋ, ਇਹੋ ਜਿਹੀ ਕੀ ਗੱਲ ਹੈ ਖੁਸ਼ੀ ਵਾਲੀ ਜਿਹੜਾ ਇੰਨਾ ਖੁਸ਼ ਜੇ ਹੋ ਰਹੇ ਹੋ?
ਉਹ ਵੀ ਦੱਸਦਾ ਤੈਨੂੰ।
ਹਾਂ।
ਪਹਿਲਾਂ ਐਂ ਕਰ, ਬੇਬੇ ਨੂੰ ਤੇ ਸੁਮਨ ਨੂੰ ਬੋਲ ਮਾਰ।
ਸੁਮਨ, ਮਾਂ, ਬਾਹਰ ਆਇਓ, ਸੁਣੋ ਅਵਤਾਰ ਬੁਲਾਉਂਦਾ ਹੈਗਾ।
ਹਾਂ ਕਰ, ਕੀ ਗੱਲ ਹੈ, ਕਿਵੇਂ ਬੁਲਾਇਆ?
ਉਹ ਮੈਂ ਤਾਂ ਮਾਂ ਐਂ ਕਹਿੰਦਾ ਸੀ, ਸੁਮਨ ਵਾਸਤੇ ਨਾ ਇੱਕ ਵਧੀਆ ਘਰਾਣੇ ਘਰ ਦੇ ਰਿਸ਼ਤੇ ਦੀ ਦੱਸ ਪਈ ਹੈਗੀ, ਮੈਂ ਤਾਂ ਉਹਦੇ ਵਾਸਤੇ ਗੱਲ ਕਰਨੀ ਆ ਤੁਹਾਡੇ ਨਾਲ।
ਹਾਂ,
ਦੇਖੋ ਵੀਰੇ, ਮੈਂ ਹਾਲੇ ਵਿਆਹ ਨਹੀਂ ਕਰਾਉਣਾ ਹੈਗਾ।
ਪੁੱਤ, ਵਿਆਹ ਤਾਂ ਅੱਜ ਨਹੀਂ ਕੱਲ ਨੂੰ, ਵਿਆਹ ਤਾਂ ਕਰਾਉਣਾ ਹੀ ਪਊ। ਪਹਿਲਾਂ ਪੂਰੀ ਗੱਲ ਤਾਂ ਸੁਣ ਲੈ ਆਪਦੇ ਭਰਾ ਦੀ।
ਦੇਖ ਸੁਮਨ, ਤੂੰ ਮੇਰੇ ਵਾਸਤੇ ਕੋਈ ਸਿੱਟੀ ਨਹੀਂ ਹੈਗੀ, ਮੇਰੀ ਛੋਟੀ ਭੈਣ ਹੈਗੀ। ਜਿਹੜੇ ਹੁਣ ਪਿਓ ਵਾਲੇ ਫਰਜ਼ ਹੈ ਉਹ ਸਾਰੇ ਮੈਨੂੰ ਹੀ ਨਿਭਾਉਣੇ ਪੈਣਗੇ ਨਾ। ਕੋਈ ਮੈਂ ਤੇਰਾ ਮਾੜਾ ਨਹੀਂ ਸੋਚਦਾ, ਜੋ ਸੋਚੂਗਾ ਤੇਰੇ ਵਾਸਤੇ ਮੈਂ ਚੰਗਾ ਹੀ ਕਰੂੰਗਾ।
ਦੇਖ ਪੁੱਤ, ਤੇਰਾ ਭਰਾ ਠੀਕ ਕਹਿੰਦਾ ਹੈ, ਸਾਰੀ ਜ਼ਿੰਮੇਵਾਰੀ ਆਪਦੇ ਸਿਰ ਤੇ ਲੈਂਦਾ ਹੈਗਾ, ਫਿਰ ਹੁਣ ਇਹੀ ਕਰੂਗਾ ਮੂਹਰੇ ਹੋ ਕੇ।
ਦੇਖ ਬੇਬੇ, ਹੁਣ ਇਹ ਵਿਆਹ ਦੀ ਉਮਰ ਹੋਈ ਪਈ ਹੈ ਸੁਮਨ ਦੀ, ਜਦੋਂ ਬਾਹਰ ਨਿਕਲੂਗੀ ਕੋਈ ਇਹਨੂੰ ਮਾੜਾ ਕਹੂਗਾ, ਕੋਈ ਸਾਨੂੰ ਕਹੂਗਾ ਵੀ ਭਰਾ ਭਰਜਾਈ ਬੈਠੇ ਹੈਗੇ, ਵੀ ਹੁਣ ਇਹਦਾ ਵਿਆਹ ਨਹੀਂ ਕਰ ਸਕਦੇ।
ਚਲੋ ਵੀਰੇ, ਜਿਵੇਂ ਤੁਹਾਨੂੰ ਚੰਗਾ ਲੱਗਦਾ ਗਾ ਉਵੇਂ ਸਹੀ।
ਉਹ ਮੈਂ ਤਾਂ ਐਂ ਕਹਿਣਾ ਹੈਗਾ, ਜ਼ਿੰਦਗੀ ਸੌਖੀ ਰਹੂਗੀ ਸੁਮਨ ਦੀ। 5 ਕਿੱਲੇ ਜ਼ਮੀਨ ਹੈ, ਨਾ ਕੋਈ ਭੈਣ ਹੈ ਨਾ ਭਰਾ ਹੈ, ਨਾ ਸਿਰ ਤੇ ਮਾਂ ਪਿਓ ਹੈ, ਦਾਦੀ ਨੇ ਪਾਲਿਆ ਹੈਗਾ ਵਿਚਾਰਾ।
ਅੱਛਾ ਜੀ, ਬੜੇ ਔਖੇ ਦਿਨ ਕੱਢੇ ਨੇ ਵਿਚਾਰਿਆਂ ਨੇ ਹਨਾ, ਰੋਟੀ ਟੁੱਕ ਦੀ ਔਖਾ ਹੋ ਜਾਂਦਾ ਗਾ। ਹੁਣ ਦਾਦੀ ਕਿੱਥੋਂ ਪਕਾਉਂਦੀ ਹੋਊਗੀ ਰੋਟੀਆਂ ਵਿਚਾਰੀ, ਔਖੀ ਸੌਖੀ ਟਾਈਮ ਪਾਸ ਕਰਦੀ ਹੋਊਗੀ ਹਨਾ, ਕੋਈ ਟਾਈਮ ਤਾਂ ਹੈ ਨਹੀਂ ਉਹਦਾ ਰੋਟੀ ਰੋਟੀ ਬਣਾਉਣ ਦਾ।
ਉਹੀ ਤਾਂ ਗੱਲ ਹੈ ਵੀਰਪਾਲ, ਜੇ ਤੁਹਾਨੂੰ ਵਧੀਆ ਲੱਗਦਾ ਹੈਗਾ ਤਾਂ ਮੈਂ ਗੱਲ ਕਰ ਲੈਂਦਾ ਹੈਗਾ। ਮੇਰਾ ਆੜੀ ਨਹੀਂ ਹੈਗਾ ਉਹ ਜੈਲਾ, ਮੈਨੂੰ ਉਹ ਦੱਸਦਾ ਸੀ, ਮੈਂ ਉਹਨੂੰ ਫੋਨ ਕਰਕੇ ਗੱਲ ਅੱਗੇ ਤੋਰ ਲੈਣਾ ਫਿਰ।
ਚੱਲ ਚੰਗੀ ਗੱਲ ਹੈ ਪੁੱਤ, ਹੈ ਛੋਟਾ ਪਰਿਵਾਰ ਹੈਗਾ, ਵਧੀਆ ਰਿਸ਼ਤਾ ਹੈਗਾ, ਤੂੰ ਗੱਲ ਕਰਕੇ ਦੇਖ ਲੈ। ਨਾਲੇ ਆਪਣੀ ਕੁੜੀ ਤੋਂ ਕੰਮ ਧੰਦਾ ਹੁੰਦਾ ਨਹੀਂ, ਚੱਲ ਉੱਥੇ ਛੋਟੇ ਜਿਹੇ ਪਰਿਵਾਰ 'ਚ ਕਰ ਲਿਆ ਕਰੂਗੀ ਕੰਮ ਧੰਦਾ।
ਚੱਲ ਜੇ ਤੁਸੀਂ ਕਹਿਣਾ ਮੈਂ ਹੁਣੀ ਫੋਨ ਤੇ ਗੱਲ ਕਰ ਲੈਣਾ।
ਹਾਂ ਜੀ, ਲਾ ਲਓ ਫੋਨ, ਫੇਰ ਹੀ ਪਤਾ ਲੱਗੂਗਾ ਨਾ ਫੋਨ ਲਾ ਕੇ। ਚਲੋ ਤਾਂ ਵਧੀਆ ਮੰਮੀ ਹਨਾ, ਜੇ ਕੋਈ ਗੱਲ ਬਣ ਜੇ, ਨਿੱਕੇ ਜਿਹੇ ਪਰਿਵਾਰ ਵਰਗੀ ਤਾਂ ਰੀਸ ਨਹੀਂ ਹੁੰਦੀ।
ਨਾਲੇ ਆਏ ਐ ਅੱਜ ਕੱਲ ਸੱਸਾਂ ਨਣਦਾਂ ਫਿਰ ਤਾਨੇ ਜਿਹੇ ਦੇਣ ਲੱਗ ਜਾਂਦੀਆਂ ਨੇ ਵੀ ਇਹਨੂੰ ਕੰਮ ਨਹੀਂ ਆਉਂਦਾ।
ਹੈਲੋ।
ਹੈਲੋ, ਕੀ ਹਾਲ ਆ ਬਈ ਜੈਲੇ?
ਉਹ ਠੀਕ ਹੈ ਅਵਤਾਰ, ਤੜਕੇ ਤਾਂ ਮਿਲੇ ਸੀ ਆਪਾਂ।
ਔਰ ਮੈਂ ਤਾਂ ਆਪਾਂ ਉਹ ਗੱਲ ਜੀ ਨਹੀਂ ਛੇੜੀ ਤੂੰ ਮੇਰੇ ਕੋਲੇ ਰਿਸ਼ਤੇ ਦੀ।
ਹਾਂ ਹਾਂ।
ਮੈਂ ਤਾਂ ਉਹਦੇ ਵਾਸਤੇ ਹੀ ਗੱਲ ਕਰਦਾ ਸੀ, ਜੇ ਮੁੰਡਾ ਵਧੀਆ ਹੈਗਾ ਮੈਂ ਆਪਦੀ ਭੈਣ ਦਾ ਰਿਸ਼ਤਾ ਹੀ ਕਰ ਦਿੰਦਾ ਹੈਗਾ ਉੱਥੇ।
ਹਾਂ। ਉਹ ਬੱਲੇ, ਇਹ ਤੋਂ ਚੰਗਾ ਕੀ ਹੈ ਭਾਈ। ਮੈਂ ਤੈਨੂੰ ਐਂ ਤਾਂ ਕਹਿਣਾ ਸੀ, ਮੁੰਡਾ ਪੂਰਾ ਵਧੀਆ ਹੈ, ਮੈਂ ਗਰੰਟੀ ਲੈਣਾ ਮੁੰਡੇ ਦੀ। ਨਾਲੇ ਮੈਂ ਤੈਨੂੰ ਗੱਲ ਦੱਸਣੀ ਭੁੱਲ ਗਿਆ, ਉਹਨੂੰ ਮੈਂ ਹੁਣੀ ਨਾ ਬਾਰਡਰ ਬਾਕਸ 'ਚ ਲਵਾ ਕੇ ਹਟਿਆਂਗਾ।
ਅੱਛਾ, ਪੱਕਾ ਹੈਗਾ?
ਤੇ ਹਜੇ ਤਾਂ ਹੈਗਾ ਮੁੰਡਾ ਕੱਚਾ, ਉਹ ਲੱਗਦਾ ਉਮੀਦ ਆਈ ਆ ਵੀ ਪੱਕਾ ਹੋ ਜਾਊਗਾ ਛੇਤੀ ਵੀ।
ਅੱਛਾ ਅੱਛਾ, ਚੱਲ ਜੇ ਤੇਰੀ ਜ਼ਿੰਮੇਵਾਰੀ ਹੈ ਫਿਰ ਮੈਂ ਕਰ ਹੀ ਦੇਣਾ, ਕਿਉਂ ਆਪਾਂ ਦੋਨੇ ਇਕੱਠੇ ਰਹਿਣੇ ਗਏ, ਤੇਰੇ ਤੇ ਵਿਸ਼ਵਾਸ ਹੈ ਮੈਨੂੰ, ਮੈਂ ਵੀ ਰਿਸ਼ਤਾ ਕਰਨਾ ਹੀ ਹੈ ਭੈਣ ਦਾ ਹਨਾ, ਮੇਰੇ ਕਿਹੜਾ ਪਿਓ ਹੈਗਾ ਵੀ ਉਹ ਕਰੂਗਾ।
ਹਾਂ। ਹਾਂ ਹਾਂ, ਨਾ ਜ਼ਿੰਮੇਵਾਰੀ ਹੈ, ਜ਼ਿੰਮੇਵਾਰੀ ਹੈ, ਜ਼ਿੰਮੇਵਾਰੀ ਹੈ, ਜਮਾਂ ਜ਼ਿੰਮੇਵਾਰੀ ਹੈ। ਤੂੰ ਮੈਨੂੰ ਐਂ ਕਰ, ਮੈਂ ਫੋਟੋ ਫੂਟੋ ਭੇਜਾਂ ਮੁੰਡੇ ਦੀ ਫਿਰ।
ਹਾਂ ਹਾਂ, ਮੁੰਡੇ ਦੀ ਫੋਟੋ ਭੇਜ ਦੀ, ਕਿਉਂ ਨਾਲੇ ਮੈਂ ਸਾਰਿਆਂ ਨੂੰ ਦਿਖਾ ਦੂੰਗਾ, ਨਾਲੇ ਕੁੜੀ ਨੂੰ ਦਿਖਾ ਦੂੰ ਫੋਟੋ।
ਹਾਂ। ਤੇ ਮੈਂ ਤੈਨੂੰ ਫਿਰ ਐਂ ਦੱਸਦਾ ਵੀ ਉਹਦਾ ਮੈਂ ਤੈਨੂੰ ਸਾਰਾ ਉਹ ਭੇਜ ਦੂੰਗਾ ਨਾਂ ਪਤਾ। ਤੂੰ ਜੇ ਆਪ ਪਤਾ ਕਰਨਾ ਹੋਇਆ ਗਾਹਾਂ ਹੋਰ ਬਈ ਤੂੰ ਹੋਰ ਕਰ ਲਈ, ਕੋਈ ਮੈਨੂੰ ਉਹ ਨਹੀਂ ਇਤਰਾਜ਼ ਨਹੀਂ ਹੈਗਾ।
ਹਾਂ ਹਾਂ, ਉਹ ਓਹੋ ਓਹੋ ਜੈਲਿਆ, ਜਦੋਂ ਤੂੰ ਬੈਠਾ ਹੈਗਾ ਹੋਰ ਮੈਂ ਕੀ ਤੋਂ ਪਤਾ ਕਰੂੰ, ਸਭ ਤੋਂ ਵੱਧ ਨੇੜੇ ਮੈਨੂੰ ਤੂੰ ਹੈਗਾ।
ਹੈਂ। ਹਾਂ ਬਸ। ਬਸ ਫਿਰ ਠੀਕ ਹੈ, ਤੂੰ ਕਹਿ ਤਾ ਬਸ ਮੈਂ ਨਿਭਾਤੀ।
ਹਾਂ ਬਸ ਠੀਕ ਹੈ, ਫਿਰ ਮੈਨੂੰ ਆਹ ਫੋਟੋ ਭੇਜ ਦੀ ਚੰਗਾ, ਫਿਰ ਮੈਂ ਤੈਨੂੰ ਦੱਸਦਾ ਸਾਰੀ ਗੱਲਬਾਤ।
ਹਾਂ ਹਾਂ, ਠੀਕ ਹੈ।
ਚੰਗਾ ਜੈਲਿਆ।
ਚੰਗਾ।
ਲੈ ਬੇਬੇ, ਸਾਰੀ ਗੱਲ ਹੋ ਗਈ ਹੁਣ, ਠੀਕ ਹੈ, ਤੁਹਾਡੇ ਸਾਹਮਣੇ ਗੱਲ ਹੋਈ ਹੈ, ਸਾਰੀ ਗੱਲ ਦੀ ਜ਼ਿੰਮੇਵਾਰੀ ਜੈਲਾ ਲੈਂਦਾ ਹੈਗਾ, ਹੋਰ ਆਪਾਂ ਪੁੱਛ ਦੱਸ ਕੀ ਤੋਂ ਕਰਨੀ ਹੈਗੀ।
ਜੇ ਪੁੱਤ ਉਹ ਐਡੀ ਜ਼ਿੰਮੇਵਾਰੀ ਲੈਂਦਾ ਹੈ, ਚੱਲ ਵਧੀਆ ਹੈ, ਪਰ ਜੈਲਾ ਕੌਣ ਹੈ? ਮੈਂ ਤਾਂ ਕਦੇ ਦੇਖਿਆ ਨਹੀਂ, ਉਹ ਆਪਣੇ ਘਰੇ ਤਾਂ ਕਦੇ ਆਇਆ ਨਹੀਂ ਪੁੱਤ।
ਉਹ ਬੇਬੇ ਘਰੇ ਨਹੀਂ ਆਇਆ, ਅਸੀਂ ਆੜ੍ਹਤੀਏ ਦੇ ਇਕੱਠੇ ਹੁੰਦੇ ਰਹਿੰਦੇ ਹਾਂ, ਜੀਰੀ ਵੇਲੇ ਮਹੀਨਾ ਮਹੀਨਾ ਇਕੱਠੇ ਰਹਿੰਦੇ ਹਾਂ। ਪੂਰਾ ਵਧੀਆ ਬੰਦਾ, ਕਬੀਲਦਾਰ ਹੈ, ਪੂਰੀਆਂ ਚੰਗੀਆਂ ਗੱਲਾਂ ਕਰਦਾ ਹੈਗਾ, ਮਾੜਾ ਗੱਲ ਤਾਂ ਉਹਦੇ ਮੂੰਹ ਤੇ ਵੀ ਨਹੀਂ ਹੈਗੀ।
ਚੱਲ ਪੁੱਤ, ਜੇ ਤੈਨੂੰ ਚੰਗਿਆ ਲੱਗਦਾ ਹੈਗਾ ਬਸ ਫਿਰ ਤੂੰ ਗੱਲ ਕਰ ਲੈ ਆਪ ਹੀ, ਤੈਨੂੰ ਹੀ ਪਤਾ ਹੁਣ ਜੈਲੇ ਦਾ ਤਾਂ ਹੁਣ ਮੈਨੂੰ ਤਾਂ ਦੇਖ ਪਤਾ ਨਹੀਂ ਹੈਗਾ।
ਚੱਲ ਕੋਈ ਨਹੀਂ, ਉਹ ਤਾਂ ਹੱਥਾਂ ਤੱਕ ਫੋਟੋ ਆਜੂ, ਤੁਹਾਨੂੰ ਮੈਂ ਫੋਟੋ ਦਿਖਾ ਦੇਣਾ। ਚੱਲ ਵੀਰ ਭਲਾ ਤੁਸੀਂ ਕਰੋ ਕੰਮ ਧੰਦਾ, ਪਕਾਓ ਰੋਟੀ ਰਾਟੀ ਯਾਰ, ਭੁੱਖ ਲੱਗ ਰਹੀ ਹੈਗੀ। ਹੋਰ ਜਦੋਂ ਹੱਥ ਨੇ ਆ ਗਈ ਫੋਟੋ ਤੁਹਾਨੂੰ ਮੈਂ ਦਿਖਾ ਦੂੰਗਾ।
ਬਣਾਉਣੇ।
ਬੇਬੇ ਘਰੀ ਐ?
ਕਰੀਆਂ ਭਾਈ ਕਰੀਆਂ। ਬੇਬੇ ਨੂੰ ਤਾਂ ਤਾਪ ਚੜਿਆ ਪਿਆ ਤੀ ਤੜਕੇ ਦਾ, ਰਾਤ ਦਾ, ਅੱਧੀ ਰਾਤ ਦਾ। ਆ ਹੁਣ ਤੜਕੇ ਕੋ ਦਵਾਈ ਦੂਈ ਦਵਾ ਕੇ ਅੰਮ੍ਰਿਤਪਾਲ ਪੀਸ ਪੂਸ ਖਵਾ ਕੇ ਗਿਆ ਤੀਗਾ ਡਿਊਟੀ ਤੇ।
ਅੱਛਾ ਬੇਬੇ।
ਆਉਣ ਵਾਲਾ ਹੀ ਆ ਹੁਣ।
ਉਹ ਤੂੰ ਪਹਿਲਾਂ ਉਹ ਕਰ ਲੈਂਦੀ ਨਾ, ਅੰਬਰਤ ਨੂੰ ਕਹਿ ਦਿੰਦੀ ਘਰੇ ਵਗ ਜਾਂਦਾ, ਜਾਂ ਮੈਨੂੰ ਫੋਨ ਕਰਾ ਦਿੰਦੀ, ਮੈਂ ਤੇਰੀ ਨੂੰਹ ਤੋਂ ਰੋਟੀ ਪਕਵਾ ਕੇ ਭੇਜ ਦਿੰਦਾ।
ਐਨਾ ਹੀ ਬਹੁਤ ਹੈ ਜਿਹੜਾ ਤੂੰ ਆ ਜਾਣਾ, ਗੇੜਾ ਮਾਰ ਜਾਣਾ ਹੈਗਾ, ਐਨਾ ਹੀ ਬਥੇਰਾ ਸੁਹਾਰਾ ਸਾਨੂੰ ਤੇਰਾ ਵਾਧੂ ਹੋ ਗਿਆ।
ਉਹ ਕੋਈ ਨਹੀਂ ਬੇਬੇ, ਜੇ ਮੈਂ ਨਹੀਂ ਆਊ ਹੋਰ ਕੌਣ ਆਊਗਾ ਹੈ? ਤਾਂ ਮੈਂ ਤਾਂ ਤੇਰੇ ਕੋਲੇ ਕੰਮ ਆਇਆ ਸੀ, ਖੁਸ਼ਖਬਰੀ ਐ ਇੱਕ।
ਹਾਂ।
ਠੀਕ ਆ ਬਾਈ।
ਲੈ ਅੰਬਰਤ ਵੀ ਆ ਗਿਆ। ਸਤਿ ਸ੍ਰੀ ਅਕਾਲ ਅੰਬਰਤ।
ਹੋਰ ਠੀਕ ਆ ਬਾਈ?
ਹਾਂ ਹਾਂ ਠੀਕ ਹੈ। ਆ ਦੇਖ ਬੇਬੇ, ਫੋਟੋ ਦੇਖ ਕੁੜੀ ਦੀ।
ਠੀਕ ਹੈ, ਇਹਨੂੰ ਦਿਖਾ ਜਿਹਨੇ ਉਮਰ ਕੱਢਣੀ ਹੈ, ਜ਼ਿੰਦਗੀ ਕੱਢਣੀ ਹੈਗੀ।
ਬੇਬੇ, ਪਹਿਲਾਂ ਤੇਰਾ ਹੱਕ ਹੈਗਾ, ਤੂੰ ਹੀ ਤਾਂ ਮੇਰੀ ਮਾਂ ਗੀ।
ਵੇ ਮਾਂ ਤਾਂ ਹੈਗੀ ਹੈ, ਮਾਂ ਤਾਂ ਖਨੀ ਸਾਲ ਹੈ, ਖਨੀ 6 ਮਹੀਨੇ, ਖਨੀ 2 ਸਾਲ ਹੈ ਪੁੱਤ, ਜ਼ਿੰਦਗੀ ਤਾਂ ਤੇਰੇ ਨਾਲ ਕੱਢਣੀ ਹੈ, ਤੂੰ ਦੇਖ।
ਲੈ ਅੰਬਰਤ ਤੂੰ ਦੇਖ, ਚੰਗੇ ਘਰ ਦੀ ਕੁੜੀ ਹੈਗੀ, ਪੂਰਾ ਤਸੱਲੀ ਵਾਲਾ ਰਿਸ਼ਤਾ ਹੈ। ਉਹਦੇ ਭਰਾ ਨਾਲ ਨਾ ਮੇਰਾ ਭਰਾ ਵਾਲਾ ਕੰਮ ਹੈਗਾ, ਅਸੀਂ ਇਕੱਠੇ ਇੱਕ ਆੜਤੀ ਦੇ ਫਸਲ ਸਿੱਟਦੇ ਰਹੇ ਆਂਗੇ। ਸੋਨੂੰ ਫਿਕਰ ਕਰਨ ਦੀ ਭੋਰਾ ਲੋੜ ਨਹੀਂ, ਮੈਂ ਬੈਠਾ ਜਦੋਂ।
ਸਾਨੂੰ ਤੇਰੇ ਸਿਰ ਤੇ ਕੀ ਫਿਕਰ ਹੈਗਾ, ਬਸ ਤੂੰ ਚੰਗਾ ਰਿਸ਼ਤਾ, ਜਦੋਂ ਤੇਰਾ ਜਾਣ ਆਉਣਾ ਤਾਲਮੇਲ ਹੈ ਉਧਰ ਉਧਰ ਹੀ ਤੇ ਰਿਸ਼ਤਾ ਕਰਾ ਤੂੰ, ਸਾਡੇ ਗੱਲ ਫਰਜ਼, ਸਾਡਾ ਫਰਜ਼ ਲੈ ਜੀ।
ਹਾਂ ਹਾਂ ਠੀਕ ਹੈ, ਸੋਹਣੀ ਹੈ ਕੁੜੀ।
ਠੀਕ ਆ ਬਾਈ, ਠੀਕ ਆ।
ਸੋਹਣੀ ਬਥੇਰੀ ਹੈ।
ਹਾਂ ਹਾਂ ਕੋਈ ਗੱਲ ਨਹੀਂ, ਫਿਰ ਮੈਂ ਗੱਲ ਗਾਹਾਂ ਤੋਰ ਲਾਂ।
ਤੋਰ ਲੈ ਗਾਹਾਂ ਗੱਲ ਤੋਰ ਲੈ ਤੂੰ।
ਸੋਨੂੰ ਯਾਰ ਫਿਕਰ ਕਰਨ ਦੀ ਲੋੜ ਨਹੀਂ,
ਬਸ ਫਿਰ ਸਾਨੂੰ ਤਾਂ ਕੋਈ ਫਿਕਰ ਨਹੀਂ ਤੇਰੇ ਸਿਰ ਤੇ, ਸਾਨੂੰ ਤਾਂ ਭੋਰਾ ਫਿਕਰ ਨਹੀਂ, ਤੂੰ ਗੱਲ ਤੋਰ।
ਉਹਦੇ ਭਾਈ ਨਾਲ ਪੂਰੀ ਲਿਹਾਜ਼ ਹੈ ਮੇਰੀ।
ਠੀਕ ਆ ਬਾਈ।
ਚੱਲ ਫਿਰ ਮੈਂ ਜਾਨਾ ਕਰਦਾ ਗੱਲ, ਚੰਗਾ ਦੱਸੂਗਾ ਫਿਰ ਮੈਂ।
ਠੀਕ ਆ, ਠੀਕ ਆ। ਠੀਕ ਆ।
ਸੁਮਨ, ਮੇਰੀ ਗੱਲ ਸੁਣ ਭੈਣੇ, ਹੁਣ ਤੂੰ ਨਾ ਕੋਈ ਕੰਮ ਧੰਦਾ ਸਿੱਖ ਲੈ, ਚੁੱਲ੍ਹੇ ਚਾਲੇ ਦਾ, ਸਬਜ਼ੀ ਸੂਬਜੀ ਬਣਾਉਣੀ ਸਿੱਖ ਲੈ, ਠੀਕ ਹੈ? ਅੱਗੇ ਤੇਰੀ ਸੱਸ ਵੀ ਨਹੀਂ ਹੈਗੀ, ਸਾਰਾ ਕੰਮ ਤੈਂ ਹੀ ਕਰਨਾ ਹੋਊਗਾ।
ਕੋਈ ਨਾ ਭਾਬੀ, ਸਿੱਖ ਲੂੰਗੀ ਮੈਂ।
ਇੱਕ ਨਾਲੇ ਸਾਰਾ ਦਿਨ ਫੋਨ ਨਾ ਦੇਖਿਆ ਕਰ, ਕੀ ਪਤਾ ਭਾਈ ਕਿਹੋ ਜਿਹਾ ਪਰਿਵਾਰ ਮਿਲੂਗਾ, ਕੋਈ ਫੋਨ ਦੇਖਣ ਦੇਊਗਾ ਕਿ ਨਾ ਦੇਊਗਾ। ਉਰੇ ਤਾਂ ਤੂੰ ਸਾਰਾ ਦਿਨ ਲੱਗੀ ਰਹਿਣੀ ਹੈਗੀ।
ਕੋਈ ਨਾ ਭਾਬੀ, ਮੈਂ ਹੌਲੀ ਹੌਲੀ ਘਟਾ ਦੂੰਗੀ, ਨਾਲੇ ਮੈਂ ਕੰਮ ਸਿੱਖ ਲੂੰਗੀ।
ਨਾਲੇ ਮੈਂ ਤਾਂ ਤੈਨੂੰ ਆਪਦੀ ਛੋਟੀ ਭੈਣ ਸਮਝ ਕੇ ਸਮਝਾ ਰਹੀ ਹੈਗੀ ਵੀ ਅੱਗੇ ਕੀ ਪਤਾ ਕਿਹੋ ਜਿਹਾ ਪਰਿਵਾਰ ਹੋਊਗਾ ਭਾਈ।
ਵੀਰਪਾਲ, ਕਿਉਂ ਤੂੰ ਡਰਾਈ ਜਾਂਦੀ ਹੈ ਕੁੜੀ ਨੂੰ? ਇਹਨੂੰ ਉੱਥੇ ਜਾ ਕੇ ਉਹਨਾਂ ਦੇ ਘਰ ਦਾ ਆਪੀ ਮਾਹੌਲ ਦਾ ਪਤਾ ਲੱਗ ਜੂਗਾ। ਦੇਖ, ਕੋਈ ਕੰਮ ਕਰੋ ਚਾਹੇ ਨਾ ਕਰੋ, ਪਰ ਸਿੱਖੋ ਜ਼ਰੂਰ। ਮੈਂ ਆਪਦੀ ਧੀ ਨੂੰ ਨਾ ਸਾਰਾ ਕੁਝ ਸਿਖਾ ਕੇ ਤੋਰੂੰਗੀ।
ਚੱਲ ਕੋਈ ਨਾ ਮਾਂ, ਮੇਰਾ ਤਾਂ ਕਹਿਣ ਦਾ ਫਰਜ਼ ਸੀਗਾ ਹੈ, ਅੱਗੇ ਤੁਹਾਡੀ ਮਰਜ਼ੀ ਹੈਗੀ।
ਕੋਈ ਨਾ ਪੁੱਤ, ਤੂੰ ਟੈਨਸ਼ਨ ਨਾ ਲੈ। ਕੁਛ ਤਾਂ ਤੂੰ ਉਰੇ ਸਿੱਖ ਜਾਏਗੀ ਕੰਮ, ਕੁਛ ਅੱਧਾ ਕੁ ਕੰਮ ਨਾ ਸਹੁਰੀ ਜਾ ਕੇ ਵੀ ਕੁੜੀਆਂ ਸਿੱਖ ਜਾਂਦੀਆਂ ਹੁੰਦੀਆਂ ਨੇ, ਆਪੇ ਦੇਖ ਦੇਖ ਸਾਰਾ ਕੁਝ ਕਰ ਲੈਂਦੀਆਂ ਹੁੰਦੀਆਂ ਨੇ। ਪੁੱਤ, ਤੂੰ ਨਾ ਟੈਨਸ਼ਨ ਲੈ।
ਮੈਂ ਕਿਵੇਂ ਸਿੱਖੂ ਮੰਮੀ, ਮੈਨੂੰ ਤਾਂ ਇੱਕ ਕੰਮ ਵੀ ਨਹੀਂ ਆਉਂਦਾ ਹੈਗਾ।
ਕੋਈ ਨਾ ਪੁੱਤ, ਮੈਂ ਤੈਨੂੰ ਸਾਰਾ ਕੁਝ ਸਿਖਾ ਕੇ ਤੋਰੂੰਗੀ ਹੈ। ਤੇ ਜਿਹੜਾ ਕੋਈ ਮਾੜਾ ਮੋਟਾ ਨਹੀਂ ਆਊਗਾ, ਉੱਥੇ ਉਹਦੀ ਦਾਦੀ ਵੀ ਹੈ ਵਿਚਾਰੀ, ਉਹਨੂੰ ਪੁੱਛ ਲਿਆ ਕਰੀ, ਉਹ ਤੈਨੂੰ ਕੀ ਕਹੂਗੀ, ਦੱਸ ਦਿਆ ਕਰੂਗੀ ਸਾਰਾ ਕੁਝ। ਤੂੰ ਟੈਨਸ਼ਨ ਨਾ ਲੈ ਐਵੇਂ ਕੰਮਾਂ ਕੁੰਮਾਂ ਦੀ, ਤੈਨੂੰ ਮੈਂ ਜਿੰਨਾ ਵੀ ਸਿਖਾਇਆ ਗਿਆ ਉਹਨਾਂ ਸਿਖਾ ਕੇ ਤੋਰੂੰਗੀ।
ਨਹੀਂ, ਹੁਣ ਜਦ ਤੁਸੀਂ ਕਰਿਆ ਕਰੋਗੇ ਮੈਂ ਨਾਲ ਲੱਗ ਜਾਇਆ ਕਰੂੰਗੀ ਤੁਹਾਡੇ।
ਹਾਂ, ਤੂੰ ਸਾਡੇ ਨਾਲ ਦੇਖ ਦੇਖ ਕੇ ਨਾ ਸਾਰਾ ਕੰਮ ਕਰੀ ਜਾਈ ਸਾਨੂੰ।
ਚੱਲ ਬਈ ਵਧੀਆ ਹੋ ਗਿਆ, ਰੱਬ ਦੀ ਕਿਰਪਾ ਨਾਲ ਵਿਆਹ ਵਧੀਆ ਸਿਰੇ ਚੜ ਗਿਆ।
ਹੋਰ ਹੁਣ ਜੀ ਪਰਿਵਾਰ ਵੀ ਵਧੀਆ ਮਿਲ ਗਿਆ ਗਾ ਆਪਾਂ ਨੂੰ।
ਚੱਲ ਭਾਈ, ਵਧੀਆ ਸੋਹਣਾ ਹੋ ਗਿਆ ਸਭ ਕੁਝ।
ਬੇਬੇ, ਆਪਾਂ ਤਾਂ ਉਹਨਾਂ ਨੇ ਪੂਰਾ ਖਰਚਾ ਵੀ ਨਹੀਂ ਕਰਾਇਆ, ਜਿਵੇਂ ਇਕੱਲਾ ਮੁੰਡਾ, 5 ਕਿੱਲੇ ਜ਼ਮੀਨ ਹੈ ਹਨਾ, ਇੰਨੀ ਇੰਨੀ ਜ਼ਮੀਨ ਵਾਲੇ ਦਾ ਬਾਹਲਾ ਖਰਚਾ ਕਰਾਉਂਦੇ ਆ। ਹੁਣ ਤਾਂ ਸਾਰਾ ਕੁਝ ਸੁਮਨ ਤੇ ਹੈ ਵੀ ਸੁਮਨ ਨਾ ਕੋਈ ਗਲਤੀ ਕਰੇ।
ਚੱਲ ਪੁੱਤ, ਤੂੰ ਇਹ ਕੀ ਕਹੀ ਜਾਂਦਾ ਹੈਗਾ? ਕਿਉਂ ਫਿਕਰ ਕਰੀ ਜਾਂਦਾ? ਸਾਰਾ ਕੰਮ ਮੈਂ ਸਿਖਾ ਕੇ ਤੋਰੀ ਉਹ।
ਮੰਮੀ, ਮੇਰਾ ਕਹਿਣ ਦਾ ਮਤਲਬ ਇਹ ਹੈਗਾ ਵੀ ਹਰੇਕ ਮਾਂ ਪਿਓ ਆਪਦੇ ਜਵਾਕ ਨੂੰ ਚੰਗੀ ਸਿੱਖਿਆ ਦੇ ਕੇ ਭੇਜਦਾ, ਸਿੱਕੇ ਦਾ ਕੀ ਪਤਾ ਕਦੋਂ ਖੋਟਾ ਹੋ ਜੇ।
ਤੁਸੀਂ ਕਿਉਂ ਟੈਨਸ਼ਨ ਲਈ ਜਾਂਦੇ ਹੋ ਜੀ? ਮੰਮੀ ਨੇ ਨਾ ਸਾਰੇ ਕੰਮ ਸਿਖਾ ਕੇ ਤੋਰੀ ਹੈਗੀ। ਮੈਂ ਵੀ ਉਹਨੂੰ ਕਿਹਾ ਸੀਗਾ ਵਿਆਹ ਤੋਂ ਪਹਿਲਾਂ ਵੀ ਭਾਈ ਸਾਰੇ ਕੰਮ ਸਿੱਖ ਲੈ, ਤੇਰੇ ਸਿਰ ਤੇ ਸੱਸ ਨਹੀਂ ਹੈਗੀ, ਸਾਰੇ ਕੰਮ ਤਾਂ ਇਕੱਲੀ ਨੇ ਕਰਨੇ ਨੇਗੇ। ਬਾਕੀ ਸੁਮਨ ਵੀ ਆਪਣੀ ਬਹੁਤ ਸਿਆਣੀ ਹੈਗੀ।
ਨਹੀਂ, ਉਹ ਬੁੜੀ ਹੈ ਨਾ ਜਿਹੜੀ ਵਿਚਾਰੀ, ਉਹ ਕਹਿ ਕਹਿ ਕੇ ਕਰਾ ਲਿਆ ਕਰੂਗੀ। ਅੱਧੇ ਕੰਮ ਕੁੜੀਆਂ ਸਹੁਰੀ ਜਾ ਕੇ ਸਿੱਖਦੀਆਂ ਹੁੰਦੀਆਂ ਨੇ। ਬਾਕੀ ਤਾਂ ਦੇਖ ਮੈਂ ਸਾਰਾ ਕੁਝ ਸਿਖਾ ਕੇ ਤੋਰਿਆ।
ਕੁੜੇ ਸਾਮਨ ਪੁੱਤ, ਕੁੜੇ ਸਾਮਨ, ਆ ਜਾ ਕਦੇ ਬਾਹਰ ਬਹਿ ਜਾ ਕਰ ਮੇਰੇ ਕੋਲੇ, ਬਿੰਦ ਝੱਟ ਤੇਰਾ ਜੀ ਲੱਗ ਜੇ, ਅੰਦਰ ਹੀ ਵੜੀ ਰਹਿਣੀ ਹੈ ਸਾਰਾ ਦਿਨ।
ਇੱਕ ਤਾਂ ਨਾ ਆਹ ਬੁੜੀ ਜਮਾ ਨਹੀਂ ਟਿਕਦੀ ਹੈਗੀ, ਸਾਰਾ ਦਿਨ ਹੀ ਬੋਲੀ ਜਾਊਗੀ, ਜਮਾ ਨਹੀਂ ਬੰਦੇ ਨੂੰ ਟਿਕਣ ਦਿੰਦੀ ਹੈਗੀ, ਨਾ ਕੋਈ ਸਟੋਰੀ ਨਾ ਬਲੌਗ, ਕੁਛ ਨਹੀਂ ਬਣਾਉਣ ਦਿੰਦੀ। ਹੁਣ ਦੇਖਾਂ ਜਾ ਕੇ ਕੀ ਕਹਿੰਦੀ ਹੈ, ਜਿਹੜੇ ਬੋਲ ਜੇ ਮਾਰੀ ਜਾਂਦੀ ਹੈ।
ਐਂ ਜੇ ਕਿ ਮੂੰਹ ਬਣਾਇਆ ਤਾਂ ਨਹੀਂ ਤੇਰਾ ਜੀ ਲੱਗਦਾ, ਤੂੰ ਅੰਬਰ ਤੂੰ ਲੈ ਕੇ ਪਿੰਡ ਜਾਇਆ।
ਤੁਸੀਂ ਕੰਮ ਦੱਸੋ ਕੀ ਹੈ ਜਿਹੜੇ ਬਾਜਾਂ ਮਾਰੀ ਜਾਂਦੇ ਸੀਗੇ?
ਤੂੰ ਸਾਰਾ ਦਿਨ ਫੋਨ ਨਾ ਦੇਖਿਆ ਕਰ, ਮੇਰੇ ਕੋਲੇ ਆ ਕੇ ਬਹਿ ਜਾ ਕਰ, ਨਾਲੇ ਅੱਖਾਂ ਦੀ ਨਿਗਾਹ ਘਟਦੀ ਐ ਫੋਨ ਦੇਖੇ ਨਾ ਤਾਂ।
ਬੇਬੇ, ਤੁਸੀਂ ਮੈਨੂੰ ਸਾਰਾ ਦਿਨ ਬਾਜਾਂ ਨਾ ਮਾਰਿਆ ਕਰੋ, ਜੇ ਕੋਈ ਕੰਮ ਹੁੰਦਾ ਨਾ ਤਾਂ ਦੱਸ ਦਿਆ ਕਰੋ, ਬਾਜਾਂ ਮਾਰਦੇ ਕਿਉਂ ਹੋਗੇ? ਮੈਂ ਤਾਂ ਜਾਂਦੀ ਹੈਗੀ।
ਤਾਂ ਵਧੀਆ ਟਾਈਮ ਨਾਲ ਛੁੱਟੀ ਮਿਲ ਗਈ। ਆ ਭਾਂਡੇ ਭੁੰਡੇ ਸਾਰੇ ਹੀ ਖੰਡੇ ਪਏ ਨੇ, ਆ ਝਾੜੂ ਵੀ ਵਿੱਚ ਹੀ ਪਿਆ ਹੈਗਾ। ਸੁਮਣਾ, ਸੁਮਣਾ, ਮਤਲਬ ਅੰਦਰ ਹੀ ਬੈਠੀ ਹੈਗੀ, ਦੇਖਾਂ ਜਾ ਕੇ। ਸੁਮਣਾ, ਮੈਂ ਤੈਨੂੰ ਬਾਜਾਂ ਮਾਰੀ ਜਾਂਦਾ ਗਾ, ਤੈਨੂੰ ਸੁਣਦਾ ਨਹੀਂ ਹੈਗਾ?
ਉਹ ਤਾਂ ਜੀ ਮੈਨੂੰ ਪਤਾ ਨਹੀਂ ਲੱਗਿਆ ਹੈਗਾ।
ਚੱਲ ਕੋਈ ਨਾ ਫਿਰ। ਜਿਹੜਾ ਭਾਂਡਾ ਕਿੰਡਾ ਖੰਡਿਆ ਪਿਆ ਨਾ, ਸਾਰੇ ਅਵਤਾਰ ਨੂੰ ਵੀਡੀਓ ਭੇਜ ਦਾਂਗਾ।
ਆ ਕੀ ਕਰੀ ਜਾਂਦੇ ਹੋ ਤੁਸੀਂ?
ਜਿਹੜਾ ਭਾਂਡਾ ਕਿੰਡਾ ਖਿੰਡਿਆ ਪਿਆ ਨਾ, ਸਾਰੇ ਅਵਤਾਰ ਨੂੰ ਵੀਡੀਓ ਭੇਜ ਦਾਂਗਾ।
ਪਲੀਜ਼ ਮੈਨੂੰ ਮਾਫ ਕਰ ਦਿਓ, ਮੈਂ ਸਾਰਾ ਕੰਮ ਕਰ ਦਿੰਦੀ ਹਾਂ ਹੁਣ।
ਕੱਲ ਨੂੰ ਜੇ ਕੋਈ ਗੱਲ ਹੋ ਗਈ ਤਾਂ ਅਵਤਾਰ ਮੈਨੂੰ ਕਹੂਗਾ, ਮੈਂ ਤਾਂ ਵੀਡੀਓ ਬਣਾ ਕੇ ਭੇਜ ਦਾਂਗਾ।